ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ Mera Pind Mere Khet। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਉਹ ਬੱਲੇ, ਵਾਹ ਜੀ ਵਾਹ, ਵਾਹ ਜੀ ਵਾਹ, ਚਾਂਸਾ ਚਾਂਸਾ, ਜੈ ਹਿੰਦ ਜੀ।
ਮਿੱਠਾ ਸਿੰਘ ਜੀ, ਜੈ ਹਿੰਦ ਜੀ, ਜੈ ਹਿੰਦ ਜੀ।
ਆਹਾ ਡਾਕਟਰ ਸਾਹਿਬ, ਜੈ ਹਿੰਦ ਜੀ, ਕਿਆ ਬਾਤ ਹੈ।
ਮਿੱਠਾ ਸਿੰਘ ਜੀ ਬੈਠੋ ਜੀ, ਡਾਕਟਰ ਸਾਹਿਬ ਬੈਠੋ।
ਬੈਠੋ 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 ਚੌਹਾਨ ਸਾਹਿਬ, ਆ ਜਾਓ। ਜੀ ਆਇਆਂ ਨੂੰ, ਜੀ ਆਇਆਂ ਨੂੰ।
ਬਹੁਤ ਧੰਨਵਾਦ ਜੀ,
ਵਾਹ ਵਾਹ ਵਾਹ, ਕਮਾਲ ਕਰਤੀ ਅੱਜ ਹੈ।
ਬਹੁਤ ਧੰਨਵਾਦ ਜੀ। ਹੋਰ ਸੁਣਾਓ ਕੀ ਹਾਲ ਹੈ?
ਹਾਂ ਠੀਕ ਹੈ ਜੀ, ਵਧੀਆ, ਕਿਰਪਾ ਮਹਾਰਾਜ ਦੀ।
ਠੀਕ ਹੈ, ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਤੁਸੀਂ ਸੁਣਾਓ?
ਬਹੁਤ ਵਧੀਆ ਜੀ, ਵਧੀਆ। ਡਾਕਟਰ ਸਾਹਿਬ ਆ ਗਏ ਸੀ ਫਿਰ ਮੈਂ ਕਿਹਾ ਆਪਾਂ ਇਕੱਠੇ ਚੱਲਦੇ ਹਾਂ, ਚਲੋ ਬੈਠਕ ਦੇ ਵਿੱਚ।
ਚਲੋ ਵਧੀਆ। ਅੱਛਾ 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 ਅੱਛਾ, ਬਹੁਤ ਵਧੀਆ ਕੀਤਾ। ਬਹੁਤ ਇਕੱਠੇ ਜਿਹੜਾ ਕੰਮ ਹੋ ਜਾਏ ਨਾ, ਇਹਦੇ ਨਾਲ ਦੀ ਡਾਕਟਰ ਸਾਹਿਬ ਕੋਈ ਰੀਸ ਹੈ ਨਹੀਂ, ਹੈ ਨਾ?
ਹਾਂਜੀ, ਇਹਦੇ ਨਾਲ ਦੀ ਰੀਸ ਨਹੀਂ। ਬਿਲਕੁਲ ਬਿਲਕੁਲ ਬਿਲਕੁਲ।
ਕਰਾਓ ਫਿਰ ਪਹਿਲਾਂ ਸਭ ਤੋਂ ਇਹਨਾਂ ਦੇ ਨਾਲ ਜਾਣ।
ਲਓ ਜੀ, ਜਾਣ ਪਛਾਣ ਕਰਾਉਣੇ ਇਹਨਾਂ ਦੀ। ਇਹ ਨੇ ਡਾਕਟਰ ਯਾਦਵਿੰਦਰ ਸਿੰਘ ਜੀ, ਖੇਤੀਬਾੜੀ ਅਫਸਰ ਨੇ।
ਹਾਂਜੀ ਜੀ ਜੀ, ਅੱਛਾ,
ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਹੈ ਨਾ ਜਿਹੜਾ ਪੰਜਾਬ ਦਾ, ਉਹਦੇ ਵਿੱਚ ਫਰੀਦਕੋਟ ਵਿਖੇ ਆਪਣੀ ਸੇਵਾ ਨਿਭਾ ਰਿਹਾ।
ਹਾਂਜੀ ਹਾਂਜੀ, ਵਾਹ ਜੀ ਵਾਹ, ਬਾਬੇ ਫਰੀਦ ਦੀ ਧਰਤੀ ਹੈ, ਤੁਹਾਡੀ ਕਰਮਾਂ ਵਾਲੀ ਧਰਤੀ ਹੈ ਜੀ।
ਬਿਲਕੁਲ ਜੀ, ਬਿਲਕੁਲ, ਕਰਮਾਂ ਵਾਲੀ ਧਰਤੀ ਤੋਂ ਆਇਆ। ਬਿਲਕੁਲ ਜੀ ਜੀ
ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਡਾਕਟਰ ਸਾਹਿਬ ਨਾਲ ਫਿਰ ਕਰਦੇ ਹਾਂ ਗੱਲ ਸਾਰੀ।
ਹਾਂਜੀ, ਹਾਂ ਬਿਲਕੁਲ ਕਰਾਂਗੇ ਜੀ।
ਤੇ ਮੈਂ ਨਾ ਕੁਝ ਗੱਲਾਂ ਕਰੂ ਸਾਂ ਤੁਹਾਡੇ ਨਾਲ। ਦੇਖੋ, ਪਿੱਛੇ ਜੇ ਪਾਣੀ ਬਹੁਤ ਜ਼ਿਆਦਾ ਹੋ ਗਿਆ ਇਕੱਠਾ,
ਬਹੁਤ ਆ 15 ਦਿਨ ਤਾਂ ਜੀ ਬਹੁਤ ਤਰਾਹੀ ਤਰਾਹੀ ਕਰਾਤੀ ਹੈ, ਬਹੁਤ ਔਖਾ ਸੀਗਾ ਜੀ, ਬਹੁਤ ਔਖਾ।
ਤਰਾਹੀ ਤਰਾਹੀ ਕਰਕੇ ਹੈਂ, ਤੇ ਨੁਕਸਾਨ ਵੀ ਬੜਾ ਹੋਇਆ ਡਾਕਟਰ ਸਾਹਿਬ, ਫਸਲਾਂ ਦਾ ਵੀ ਬਹੁਤ ਨੁਕਸਾਨ ਹੋਇਆ, ਪਸ਼ੂ ਧਨ ਦਾ ਬਹੁਤ ਨੁਕਸਾਨ
ਹਾਂਜੀ, ਬਿਲਕੁਲ,
ਬਹੁਤ ਜ਼ਿਆਦਾ
ਹੋਇਆ।
ਬਹੁਤ ਜ਼ਿਆਦਾ ਜੀ।
ਨੁਕਸਾਨ ਹੋ ਗਿਆ ਜੀ।
ਅਸੀਂ ਤੇ ਗਿਣਦੇ ਹਾਂ ਵੀ ਇਹ ਨੁਕਸਾਨ ਬਹੁਤ ਹੋਇਆ, ਪਰ ਕਈ ਵਾਰੀ ਪਤਾ ਕੀ ਹੁੰਦਾ, ਜਦੋਂ ਇਹ ਸਾਰਾ ਪਾਣੀ ਨਿਕਲ ਜਾਂਦਾ ਨਾ, ਫਿਰ ਅਸਲੀ ਨੁਕਸਾਨ ਸ਼ੁਰੂ ਹੁੰਦਾ।
ਹਾਂਜੀ,
ਉਹ ਬਿਲਕੁਲ ਜਨਾਬ, ਇਹ ਤਾਂ ਗੱਲ ਤੁਹਾਡੀ 16 ਆਨੇ ਸਹੀ ਹੈ।
ਹਾਂ,
ਪਾਣੀ ਨਿਕਲ ਗਿਆ ਤਾਂ ਫਿਰ ਦੇਖੋ ਉਸ ਤੋਂ ਬਾਅਦ ਬਹੁਤ ਭੈੜੀਆਂ ਬਿਮਾਰੀਆਂ, ਬੜੀਆਂ ਸਮੱਸਿਆਵਾਂ, ਜੋ ਕੋਈ ਜੀਵ ਮਰੇ ਪਏ ਆ ਉਹਨਾਂ ਦੀ ਸਮੈਲ ਦੇ ਨਾਲ ਬਿਮਾਰੀਆਂ ਫੈਲਣਗੀਆਂ, ਬੁਰਾ ਹਾਲ ਹੋਣਾ ਆ।
ਸਮੱਸਿਆਵਾਂ ਦੀ ਸ਼ੁਰੂਆਤ ਹੋ ਜਾਂਦੀ ਆ। ਜੀ ਜੀ ਜੀ,
ਤੂੰ ਕਹਿੰਦਾ ਭਾਵੇਂ
ਲੋਕੀ ਦਿਮਾਗੀ ਤੌਰ 'ਤੇ ਵੀ ਲੋਕਾਂ ਦੇ ਉੱਤੇ ਸਟ੍ਰੈਸ ਹੈਗਾ ਜੀ। ਇਹ ਜਿਹੜੀ ਸੱਟ ਦਿਮਾਗੀ ਤੌਰ 'ਤੇ ਵੱਜ ਗਈ, ਇਹ ਵੀ ਟਾਈਮ ਲੱਗੂਗੀ ਇਹ ਵੀ।
ਇਹ ਵੀ ਟਾਈਮ ਲੱਗੂ ਨਿਕਲਣ ਨੂੰ।
ਟਾਈਮ ਲੱਗੂਗਾ।
ਬਿਲਕੁਲ।
ਇਸ ਲਈ ਦੇਖੋ, ਮੈਂ ਜਾ ਕੇ ਆਇਆ ਇੱਧਰ ਇੱਕ ਪਾਸੇ ਵੀ, ਉੱਥੇ ਵੀ ਪਾਣੀ ਪੂਣੀ ਬਹੁਤ ਆਇਆ। ਚਲੋ ਜਿੰਨੀ ਇਮਦਾਦ ਹੁੰਦੀ ਸੀ ਕੀਤੀ ਆ ਸੀ, ਪਰ ਸਾਨੂੰ ਹੁਣ ਇਸ ਇਮਦਾਦ ਲਈ ਵੀ ਤਿਆਰ ਰਹਿਣਾ ਚਾਹੀਦਾ।
ਜਿਹੜੀ ਬਾਅਦ ਦੇ ਵਿੱਚ ਸਮੱਸਿਆਵਾਂ ਆਉਣੀਆਂ ਨਾ, ਉਹਦੇ ਲਈ ਵੀ ਸਾਨੂੰ ਤਿਆਰ ਰਹਿਣਾ ਪੈਣਾ।
ਇਹ ਵੀ ਇੱਕ ਚੁਣੌਤੀ ਆ ਸਾਡੇ ਲਈ,
ਬਿਲਕੁਲ।
ਹਾਂਜੀ,
ਹੈ ਨਾ?
ਹਾਂਜੀ,
ਬਿਲਕੁਲ।
ਇਸ ਲਈ ਸਾਨੂੰ ਜਿੱਥੇ ਇਹ ਕੰਮ ਹੋਇਆ, ਜਿੱਥੇ ਜਿੱਥੇ ਪਾਣੀ ਦੀ ਮਾਰ ਪਈ, ਉਹਨਾਂ ਨੂੰ ਵੀ ਦਿਮਾਗੀ ਤੌਰ ਤੇ ਤਿਆਰ ਰਹਿਣਾ ਚਾਹੀਦਾ।
ਬਿਲਕੁਲ।
ਹਿੰਮਤ ਨਹੀਂ ਹਾਰਨੀ, ਸਭ ਤੋਂ ਵੱਡੀ ਗੱਲ,
ਲਾ ਹਿੰਮਤ ਤਾਂ ਬਿਲਕੁਲ ਨਹੀਂ ਹਾਰਨੀ ਜੀ।
ਬਿਲਕੁਲ।
ਹਿੰਮਤੇ ਮਰਦਾਂ ਮਦਦੇ ਖੁਦਾ।
ਹਾਂਜੀ,
ਹੂੰ
ਇਸ ਲਈ ਦਾਨੀ ਸੱਜਣ ਪਰੇ ਤੋਂ ਪਰੇ ਬੈਠਾ ਜੀ, ਉੱਥੇ ਸਮਾਨ ਬਹੁਤ ਪਹੁੰਚ ਗਿਆ, ਉੱਥੇ ਜਿੰਨੀ ਇਮਦਾਦ ਹੋ ਸਕਦੀ ਸੀ ਸਾਰੇ ਲੋਕਾਂ ਨੇ ਲੋਕਾਈ ਨੇ ਕੀਤੀ ਆ।
ਹੂੰ ਹੂੰ ਹੂੰ।
ਪਰ ਹੁਣ ਵੀ ਸਾਨੂੰ ਇਹ ਨਹੀਂਗਾ ਸਾਡੀ ਡਿਊਟੀ ਖਤਮ ਨਹੀਂ ਹੋ ਗਈ।
ਨਹੀਂ ਜੀ ਨਹੀਂ, ਅਜੇ ਕਿੱਥੇ ਖਤਮ ਹੋਈ ਹੈ ਜੀ।
ਚੱਲਣੀ ਹੈ ਜੀ।
ਇਹ ਤਾਂ ਜਦੋਂ ਪਾਣੀ ਚੰਗੀ ਤਰ੍ਹਾਂ ਉਤਰ ਗਿਆ ਥੱਲੇ, ਫਿਰ ਬੜੀਆਂ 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 ਚੁਣੌਤੀਆਂ ਦਾ ਸਾਨੂੰ ਸਾਹਮਣਾ ਕਰਨਾ ਪੈਣਾ ਉਸ ਵੇਲੇ।
ਡਾਕਟਰ ਸਾਹਿਬ ਵਰਗੇ ਲੋਕਾਂ ਦੀ ਲੋੜ ਪੈਣੀ ਹੈ ਜੀ,
ਬਿਲਕੁਲ ਬਿਲਕੁਲ,
ਬਿਲਕੁਲ, ਜਦੋਂ ਅੱਗੇ ਬਿਜਾਈ ਹੋਣੀ ਹੈ ਉਦੋਂ ਉੱਥੇ ਲੋੜ ਪੈਣੀ ਹੈ, ਬੀਜ ਦੀ ਲੋੜ ਪੈਣੀ ਹੈ।
ਹੈ ਨਾ? ਮਾਹਰ ਲੋਕਾਂ ਦੀ ਜਿਹੜੀ ਆ ਉਹ ਲੋੜ ਪੈਣੀ, ਇਸ
ਬਿਲਕੁਲ।
ਉਹ
ਲਈ ਸਾਨੂੰ ਇਹਦੇ ਲਈ ਤਤਪਰ ਰਹਿਣਾ ਚਾਹੀਦਾ।
ਬਿਲਕੁਲ, ਜਿਹੜਾ ਲੋਕਾਂ ਨੇ ਬੀਜ ਰੱਖਿਆ ਸੀਗਾ ਉਹ ਬੀਜ ਵੀ ਖਰਾਬ ਹੋ ਗਿਆ ਉਹਦੇ ਵਾਸਤੇ।
ਚਾਹੀਦਾ ਹੈ ਜੀ।
ਬਿਲਕੁਲ ਜੀ, ਸ਼ੁਰੂਆਤ ਤੋਂ
ਹਾਂ,
ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਸ਼ੁਰੂਆਤ ਕਰਨੀ ਪੈਣੀ ਆ। ਭਾਅ ਆ ਮੰਡੀਆਂ ਦੇ, ਲਓ ਜੀ ਮੰਡੀਆਂ ਦੇ ਭਾਅ ਇਸ ਤਰ੍ਹਾਂ ਵੀ ਆਲੂ ਜਲੰਧਰ ਵਿਕਿਆ 500 ਰੁਪਏ ਕੁਇੰਟਲ, ਮਾਨਸਾ 1600 ਰੁਪਏ, ਲੁਧਿਆਣਾ 550 ਰੁਪਏ, ਫਾਜ਼ਿਲਕਾ 1400 ਰੁਪਏ, ਪਟਿਆਲਾ 580 ਰੁਪਏ ਤੇ ਮਲੋਟ 300 ਰੁਪਏ ਕੁਇੰਟਲ।
ਪੜ੍ਹ ਦਿਓ ਜੀ। ਜੀ ਜੀ
ਪਿਆਜ਼ ਜਲੰਧਰ 1200 ਰੁਪਏ, ਮਾਨਸਾ 2000 ਰੁਪਏ, ਲੁਧਿਆਣਾ 1000 ਰੁਪਏ, ਫਾਜ਼ਿਲਕਾ 2500 ਰੁਪਏ, ਪਟਿਆਲਾ 1800 ਰੁਪਏ ਤੇ ਮਲੋਟ 1900 ਰੁਪਏ ਜੀ।
ਜੀ
ਟਮਾਟਰ ਜਲੰਧਰ 2500 ਰੁਪਏ ਕੁਇੰਟਲ, ਮਾਨਸਾ ਭਾਅ ਰਿਹਾ ਜੀ 3000 ਰੁਪਏ, ਲੁਧਿਆਣਾ 2000 ਰੁਪਏ, ਫਾਜ਼ਿਲਕਾ ਭਾਅ ਚੰਗਾ ਮਿਲਿਆ ਜੀ ਟਮਾਟਰ ਦਾ 6000 ਰੁਪਏ ਕੁਇੰਟਲ, ਪਟਿਆਲਾ 1700 ਤੇ ਮਲੋਟ 3300 ਰੁਪਏ।
ਜੀ
ਅੱਗੇ ਬੈਂਗਣ ਵਿਕਿਆ ਜੀ ਅੱਜ ਜਲੰਧਰ 1700 ਰੁਪਏ, ਮਾਨਸਾ 1900 ਰੁਪਏ, ਲੁਧਿਆਣਾ 1700 ਰੁਪਏ, ਫਾਜ਼ਿਲਕਾ 2000 ਰੁਪਏ, ਪਟਿਆਲਾ 4000 ਰੁਪਏ ਤੇ ਮਲੋਟ 2600 ਰੁਪਏ।
ਜੀ
ਘੀਆ ਅੱਜ ਰਿਹਾ ਜੀ ਜਲੰਧਰ 2000 ਰੁਪਏ, ਮਾਨਸਾ ਵੀ 2000 ਰੁਪਏ, ਲੁਧਿਆਣਾ 1750 ਰੁਪਏ, ਫਾਜ਼ਿਲਕਾ 1900 ਰੁਪਏ, ਪਟਿਆਲਾ ਭਾਅ ਮਿਲਿਆ ਜੀ 3500 ਰੁਪਏ ਘੀਏ ਦਾ ਕੁਇੰਟਲ ਤੇ ਮਲੋਟ 1800 ਰੁਪਏ ਕੁਇੰਟਲ ਘੀਆ ਵਿਕਿਆ ਜੀ।
ਜੀ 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 ਜੀ
ਹਾਂਜੀ, ਇਹ ਤੇ ਸੀ ਜੀ ਮੰਡੀਆਂ ਦੇ ਭਾਅ।
ਜੀ।
ਹੁਣ ਡਾਕਟਰ ਸਾਹਿਬ ਆਏ ਆ।
ਇਹਨਾਂ ਵੱਲ ਬਿਲਕੁਲ ਆਪਾਂ ਆਉਂਦੇ ਹਾਂ ਜੀ।
ਡਾਕਟਰ ਸਾਹਿਬ ਦਾ ਇਲਾਕਾ ਜਿਹੜਾ ਆ ਇਹ ਬਹੁਤ ਖਾਸ ਇਲਾਕਾ ਵਾ ਸਾਡਾ ਪੰਜਾਬ ਦਾ, ਦੱਖਣੀ ਪੱਛਮੀ ਇਲਾਕਾ ਜਿਹੜਾ ਪੰਜਾਬ ਦਾ ਪੈਂਦਾ ਤੇ ਨਰਮੇ ਦੀ ਬੈਲਟ ਆ ਪੂਰੀ, ਤੇ ਫਿਰ ਗੱਲਬਾਤ ਵੀ ਇਹਨਾਂ ਤੇ ਨਰਮੇ ਤੇ ਹੀ ਕਰਨੀ ਬਣਦੀ।
ਜੀ ਜੀ ਜੀ। ਪੱਟੀ ਹੈ ਜੀ। ਹਾਂ, ਨਰਮੇ ਦੀ ਬੈਲਟ ਹੈ ਇਹ। ਚੰਗਾ ਜੀ, ਤੁਸੀਂ ਵਿਸ਼ਾ ਵਧੀਆ ਚੁਣ ਲਿਆ।
ਨਰਮੇ ਦੀ ਫਸਲ ਦੀ ਵਧੀਆ ਪੈਦਾਵਾਰ ਲਈ ਕੀਟ ਪ੍ਰਬੰਧ,
ਹੂੰ ਹੂੰ।
ਕਿਉਂਕਿ ਆ ਪਾਣੀ ਪੂਣੀ ਵੀ ਹੋ ਕੇ ਹਟਿਆ, ਇਸ ਲਈ ਸਾਨੂੰ ਪ੍ਰਬੰਧ ਸੰਭਾਵਨਾ ਵੱਧ ਜਾਂਦੀ।
ਬਿਲਕੁਲ ਜੀ ਬਿਲਕੁਲ, ਹੁਣ ਕੀੜੇ ਮਕੌੜੇ ਆਉਣ ਦੀ ਸੰਭਾਵਨਾ ਵੀ ਹੈ। ਹਾਂਜੀ
ਇਸ ਵਿਸ਼ੇ ਤੇ ਅਸੀਂ ਅੱਜ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ।
ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਇਸ ਵਿਸ਼ੇ ਤੇ ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64।
ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਯਾਦਵਿੰਦਰ ਜੀ ਬੈਠੇ ਨੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ ਡਾਕਟਰ ਸਾਹਿਬ ਜੀ, ਉਹ ਪਹਿਲੇ ਸਭ ਤੋਂ ਥੋੜ੍ਹਾ ਜਿਹਾ ਸਾਨੂੰ ਇਹ ਦੱਸ ਛੱਡੋ ਵੀ ਜਿਹੜਾ ਨਰਮਾ ਹੈ, ਇਹ ਸਾਡੇ ਪੰਜਾਬ ਲਈ ਇਹ ਨਰਮੇ ਦੀ ਜਿਹੜੀ ਖੇਤੀ ਹੈ ਕਿ ਕਿੰਨੀ ਕੁ ਮਹੱਤਤਾ ਰੱਖਦੀ?
ਜੀ।
ਗੱਲ ਇਉਂ ਆ ਜੀ, ਜਿਹੜੇ ਨਰਮਾ ਹੈ ਇਹ ਸਾਡੀ ਬਹੁਤ ਪੁਰਾਣੀ ਤੇ ਟ੍ਰੈਡੀਸ਼ਨਲ ਫਸਲ ਮੰਨੀ ਜਾਂਦੀ ਹੈ ਔਰ ਹੈ ਵੀ ਸੀ। ਪਰ ਜਿਵੇਂ ਜਿਵੇਂ ਆਪਾਂ ਦੇਖੀ ਜਾਂਦੇ ਹਾਂ ਵੀ ਲੋਕਾਂ ਦਾ ਰੁਝਾਨ ਹੈ ਜਿਹੜਾ ਸਖਿਆਈ ਵਾਲੇ ਪਾਸੇ ਨੂੰ ਜਾਈ ਜਾਂਦਾ। ਨਰਮਾ ਅਸੀਂ ਅਪ੍ਰੈਲ ਦੇ ਵਿੱਚ ਬਿਜਾਈ ਕਰ ਦਿੰਦੇ ਹਾਂ ਜਾਂ ਮਈ 'ਚ ਕਰ ਦਿੰਦੇ ਹਾਂ, ਅਤੇ ਫਿਰ ਇਹ ਅੱਗੇ ਜਾ ਕੇ ਨਵੰਬਰ ਦਸੰਬਰ ਦੇ ਵਿੱਚ ਲੋਕੀ ਅੱਗੇ ਪਹਿਲਾਂ ਕਹਿੰਦੇ ਹੁੰਦੇ ਸੀ ਲੋਕੀ ਲੋਹੜੀ ਵੇਲੇ ਵੀ ਕਣਕ ਦੀ ਬਿਜਾਈ ਨਰਮਾ ਪੱਟ ਕੇ ਕਰਦੇ ਰਹੇ ਆ। ਫਿਰ ਉਹ ਥੋੜ੍ਹਾ ਜਿਹਾ ਕੁਛ ਫਸਲ ਲੰਬੀ ਹੋਣ ਕਰਕੇ ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਹਮਲਾ ਜਿਵੇਂ ਜਿਵੇਂ ਰੁੱਤਾਂ ਬਦਲਦੀਆਂ ਉਹਦੇ ਨਾਲ ਵਾਧਾ ਘਟਦਾ ਰਹਿੰਦਾ ਸੀਗਾ। ਉਹਦੇ ਤੋਂ ਲੋਕਾਂ ਨੇ ਸਖਿਆਈ ਵਾਲੇ ਪਾਸੇ ਨੂੰ, ਝੋਨੇ ਵਾਲੇ ਪਾਸੇ ਨੂੰ ਕਨਵਰਟ ਆਪਦੇ ਆਪ ਨੂੰ ਕਰ ਲਿਆ। ਪਰ ਸਾਡੀ ਜੇ ਇਕੋਲੋਜੀਕਲੀ ਦੇਖ ਲਈਏ ਜਾਂ ਲੋਕਾਂ ਦਾ ਜਿਵੇਂ ਰਹਿਣ ਸਹਿਣ ਸੀ, ਜਿਹੜੇ ਗਰੀਬ ਲੋਕ ਸੀ ਉਹ ਇਹਦੀਆਂ ਛਿੱਟੀਆਂ ਬਾਲਦੇ ਹੁੰਦੇ ਸੀ, ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ ਸੀਗਾ ਜਦੋਂ ਅਸੀਂ ਇਹਦੀ ਚਣਾਈ ਕਰਦੇ ਸੀ ਅਤੇ ਜੇ ਗੋਡੀ ਕਰਦੇ ਸੀ ਉਦੋਂ ਵੀ ਲੋਕਾਂ ਦੇ ਪਿੰਡਾਂ ਦੇ ਵਿੱਚ ਰੁਜ਼ਗਾਰ ਸੀਗਾ।
ਹੂੰ ਜੀ।
ਫਸਲ ਇਹ ਸਾਡੀ ਇਕੋਲੋਜੀਕਲੀ ਵੀ ਇਹ ਜਿਹੜੀ ਕ੍ਰੌਪ ਆ, ਜਿਹੜੀ ਫਸਲ ਸਾਡੀ ਬਹੁਤ ਅਹਿਮ ਫਸਲ ਮੰਨੀ ਜਾਂਦੀ ਸੀ।
ਹਾਂ, ਵੜੇਵੇਂ ਮਿਲਦੇ, ਵੰਡ ਮਿਲਦੇ, ਸਾਰਾ ਕੁਝ ਹੀ ਇਹਦਾ ਚ।
ਹਾਂ ਹਾਂਜੀ, ਪਿਛਲੇ ਸਾਲਾਂ ਦੇ ਮੁਕਾਬਲੇ ਤੇ ਇਸ ਸਾਲ ਸਾਡਾ ਏਰੀਆ ਵੀ ਪਿਛਲੇ ਸਾਲ ਨਾਲੋਂ ਥੋੜ੍ਹਾ ਜਿਹਾ ਵਧਿਆ ਹੈ ਕੁਛ।
ਅੱਛਾ ਜੀ, ਕਿਆ ਬਾਤ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ,
ਅੱਛਾ, ਮਿੱਠਾ ਸਿੰਘ ਜੀ ਮੈਨੂੰ ਯਾਦ ਆ ਗਿਆ, ਇਹਨਾਂ ਨੇ ਕਿਹਾ ਲੋਹੜੀ ਵੇਲੇ।
ਹਾਂ
ਅੱਛਾ, ਉਹ ਦੇਖੋ ਜਿਹੜੇ ਛਿੱਟੀਆਂ ਦੇ ਚੁੱਕ ਕੇ ਅਸੀਂ ਨਾ ਜਿਹੜੇ ਅਣਚੁਗੇ ਟਿੰਡੇ ਸੁੱਕੇ ਰਹਿ ਜਾਂਦੇ ਸੀ, ਉਹਨਾਂ ਨੂੰ ਤੋੜ ਕੇ ਨਾ ਘਰ ਲੈ ਜਾਂਦੇ ਸੀ।
ਹਾਂ ਹਾਂ ਹਾਂ,
ਸਾਰੇ ਬਜ਼ੁਰਗਾਂ ਨੇ ਧੂਣੀ ਦੇ ਦੁਆਲੇ ਬਹਿ ਜਾਣਾ ਤੋਂ ਵਿੱਚੋਂ ਨਰਮਾ ਕੱਢੀ ਜਾਣਾ,
ਟੀਂਡੇ ਕੱਢੀ
ਕੱਢੀ ਜਾ, ਕੱਢੀ ਜਾ।
ਕਿੰਨੀ ਵਧੀਆ ਦੇਖੋ ਨਾਲੇ ਗੱਲਾਂ ਕਰੀ ਜਾਣੀਆਂ, ਨਾਲ ਇੰਨੀਆਂ ਵਧੀਆ ਉੱਥੇ ਬੈਠ ਕੇ ਨਾ ਇੰਨਾ ਮਜ਼ਾ ਆਉਂਦਾ ਸੀਗਾ।
ਹਾਂ
ਪਰ ਉਹ ਹੁਣ ਹੌਲੀ ਹੌਲੀ ਇਹ ਦਰ ਸਾਹਿਬ ਕਹਿੰਦੇ ਵੀ ਖਤਮ ਹੋ ਗਿਆ, ਸੁਖਿਆਈ ਵੱਲ ਨੂੰ ਆ ਗਏ
ਹਾਂ, ਸੁਖਿਆ ਇਹ ਪਈ ਆ ਥੋੜ੍ਹੀ ਜਿਹੀ ਮਾਰ ਸਾਡੇ ਤੇ ਪਈ ਆ, ਪਈ।
ਕਿਸਾਨ ਵੀਰ। ਬਿਲਕੁਲ ਪਈ ਆ ਜੀ, ਬਿਲਕੁਲ ਪਈ ਆ। ਸੋ ਬਹੁਤ ਵਧੀਆ ਮਾਹੌਲ ਸੀ ਉਹ। ਡਾਕਟਰ ਸਾਹਿਬ, ਜੇ ਅਸੀਂ ਗੱਲ ਕਰੀਏ, ਕਿਉਂਕਿ ਦੇਖੋ 15-20 ਦਿਨ ਮੀਂਹ ਪੈ ਗਿਆ, ਬੜਾ ਸਮੱਸਿਆਵਾਂ ਬੜੀਆਂ ਆਈਆਂ, ਪਾਣੀ ਬੜਾ ਆਇਆ, ਇੱਧਰ ਬੈਲਟ ਦੇ ਵਿੱਚ ਨਰਮੇ ਕਪਾਹ 'ਚ ਕਾਫੀ ਨੁਕਸਾਨ ਸੀ ਸ਼ਾਇਦ।
ਬਿਲਕੁਲ। ਹਾਂਜੀ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਥੋੜ੍ਹਾ ਜਿਹਾ ਨਰਮੇ ਦਾ।
ਇਸ ਵੇਲੇ ਸਾਨੂੰ ਪੋਜੀਸ਼ਨ ਦੱਸੋ ਫਿਰ ਨਰਮੇ ਦੀ ਕੀ ਆ ਓਵਰਆਲ, ਇਹ ਜਿਹੜਾ ਤੁਹਾਡੀ ਬੈਲਟ ਆ ਨਰਮੇ ਕਪਾਹ ਦੀ ਇਹਦੇ ਵਿੱਚ।
ਬਿਲਕੁਲ ਡਾਕਟਰ ਸਾਹਿਬ, ਦੇਖੋ ਜਿਹੜੇ ਮੇਰੀ ਸਟੇਟ ਟੀਮ ਦੇ ਵਿੱਚ ਵੀ ਡਿਊਟੀ ਲੱਗੀ ਹੋਈ ਆ, ਸਾਡੇ ਕੋਲੇ ਤਕਰੀਬਨ 4 ਜ਼ਿਲ੍ਹੇ ਮੇਨ, ਮਾਨਸਾ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਔਰ ਫਾਜ਼ਿਲਕਾ, ਜਿੱਥੇ ਸਾਡੇ ਕੋਲੇ ਨਰਮਾ ਜ਼ਿਆਦਾ ਆ, ਸਾਰਿਆਂ ਨਾਲੋਂ ਜ਼ਿਆਦਾ ਸਾਡੇ ਕੋਲੇ ਫਾਜ਼ਿਲਕਾ ਦੇ ਵਿੱਚ।
ਜੀ।
ਮੀਂਹ ਦੇ ਨਾਲ ਕਈ ਤਰ੍ਹਾਂ ਦਾ ਨੁਕਸਾਨ ਹੋਇਆ। ਇੱਕ ਤਾਂ ਸਭ ਤੋਂ ਜ਼ਿਆਦਾ ਜਿਹੜਾ ਅਸੀਂ ਦੇਖੀਏ, ਜਦੋਂ ਮੀਂਹ ਜ਼ਿਆਦਾ ਪੈ ਗਿਆ ਉਹਦੇ ਨਾਲ ਸਾਡੇ ਜਿਹੜੇ ਤੱਤ ਸੀਗੇ ਉਹ ਧਰਤੀ ਦੇ ਵਿੱਚ ਥੱਲੇ ਚਲੇ ਗਏ ਔਰ ਨਰਮੇ ਨੂੰ ਜਿੰਨੇ ਤੱਤ ਚਾਹੀਦੇ ਸੀ ਉਹਦੀਆਂ ਜੜ੍ਹਾਂ ਓਨੇ ਲੈਣ 'ਚ ਕਾਮਯਾਬ ਨਹੀਂ ਹੋਈਆਂ।
ਜੀ।
ਇੱਕ ਜਦੋਂ ਅਸੀਂ ਸਪਰੇਅ ਕਰਦੇ ਸੀ, ਚਾਹੇ ਉਹ ਕੀੜੇ ਵਾਲੀ ਸੀ, ਚਾਹੇ ਉਹ ਬਿਮਾਰੀ ਤੋਂ ਕਰਦੇ ਸੀ, ਚਾਹੇ ਅਸੀਂ ਉਹ ਕੋਈ ਤੱਤਾਂ ਦੀ ਸਪਰੇਅ ਕਰਦੇ ਸੀ ਨਿਊਟਰੀਐਂਟ ਮੈਨੇਜਮੈਂਟ ਵਾਸਤੇ, ਉਹ ਵੀ ਸਾਨੂੰ ਉਹਨੂੰ ਪੂਰੀ ਧੁੱਪ ਜਿੰਨੀ ਚਾਹੀਦੀ 4-5 ਘੰਟੇ ਸੁੱਕਣੀ ਚਾਹੀਦੀ, ਉਹ ਵੀ ਨਹੀਂ ਸੁੱਕੀ, ਉਹ ਵੀ ਸਾਡੇ 'ਤੇ ਮਾਰ ਪਈ ਹੈ।
ਹੂੰ ਹੂੰ
ਔਰ ਜਿਵੇਂ ਜਿਵੇਂ ਸੈੱਲ ਜ਼ਿਆਦਾ ਹੋ ਗਈ, ਮੋਇਸਚਰ ਜ਼ਿਆਦਾ ਹੋ ਗਿਆ, ਜਿਵੇਂ ਤੁਹਾਨੂੰ ਪਤਾ ਹੀ ਨਰਮਾ ਬਹੁਤ ਖੁਸ਼ਕੀ ਦੀ ਫਸਲ ਆ, ਕਹਿੰਦੇ ਹੁੰਦੇ ਆ ਵੀ ਨਰਮਾ ਤੇ ਛੋਲੇ ਤਾਂ ਅਸਮਾਨ 'ਚੋਂ ਪਾਣੀ ਖਿੱਚ ਲੈਂਦੇ ਆ।
ਜੀ।
ਬਿਲਕੁਲ ਬਿਲਕੁਲ।
ਤੇ ਜਦੋਂ ਸੈੱਲ ਜ਼ਿਆਦਾ ਹੋ ਗਈ, ਤੇ ਪਹਿਲਾਂ ਵੀ ਆਪਾਂ ਗੱਲ ਕਰਦੇ ਸੀਗੇ ਵੀ ਜਿਹੜਾ ਝੋਨਾ ਨਰਮੇ ਨੂੰ ਥੋੜ੍ਹਾ ਜਿਹਾ ਧੱਕੀ ਜਾਂਦਾ, ਜਦੋਂ ਆਲੇ ਦੁਆਲੇ ਝੋਨਾ ਹੋਊਗਾ ਤਾਂ ਮਾਈਕਰੋ ਕਲਾਈਮੇਟ ਵੀ ਚੇਂਜ ਹੋ ਗਿਆ।
ਹੂੰ ਹੂੰ ਹੂੰ
ਉਹਦੇ ਕਰਕੇ ਨਾਲ ਦੀ ਨਾਲ ਬਾਰਿਸ਼ ਦੇ ਹੋਣ ਦੇ ਨਾਲ ਬਿਮਾਰੀ ਦਾ ਵੀ ਅਸਰ ਜ਼ਿਆਦਾ ਹੈ, ਕੀੜੇ ਦਾ ਵੀ ਥੋੜ੍ਹਾ ਜਿਹਾ ਪੈਟਰਨ ਚੇਂਜ ਹੋ ਗਿਆ ਬਾਰਿਸ਼ ਦੇ ਨਾਲ। ਔਰ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਉਹ ਨਿਊਟਰੀਐਂਟ ਜਿਹੜੇ ਲੀਚ ਹੋਣ ਕਰਕੇ, ਥੱਲੇ ਜ਼ਿਆਦਾ ਚਲੇ ਜਾਣ ਕਰਕੇ, ਔਰ ਕੁਛ ਜਿਵੇਂ ਮੈਗਨੀਸ਼ੀਅਮ ਵਗੈਰਾ ਜਦੋਂ ਪਾਣੀ ਖੜ੍ਹ ਜਾਂਦਾ ਉਹਦੀ ਅਵੇਲੇਬਿਲਟੀ ਉਹ ਬੂਟੇ ਨੂੰ ਪੂਰਾ ਮਿਲਦਾ ਨਹੀਂ। ਇਹਨਾਂ ਚੀਜ਼ਾਂ ਦਾ ਨੁਕਸਾਨ ਬਾਰਿਸ਼ਾਂ ਨੇ ਨਰਮੇ ਦਾ ਕੀਤਾ ਹੈ।
ਮਿੱਠਾ ਸਿੰਘ ਜੀ, ਉਹੀ ਗੱਲ ਆ, ਆਪਾਂ ਕਹਿੰਦੇ ਸੀ ਨਾ ਵੀ ਜਿਉਂ ਸਿੱਲ ਆ ਜਾਂਦੀ ਹੈ, ਪਾਣੀ ਜ਼ਿਆਦਾ ਆ ਜਾਂਦਾ ਤਾਂ ਬੜੀਆਂ ਸਾਰੀਆਂ ਬਿਮਾਰੀਆਂ ਵੀ ਆਪਣੇ ਨਾਲ ਲੈ ਆਉਂਦਾ ਜਦੋਂ ਉਤਰਦਾ ਪਾਣੀ, ਤਾਂ ਉਹੀ ਹਾਲ ਫਸਲਾਂ,
ਹਾਂਜੀ ਹਾਂਜੀ। ਉਹ ਪਿੱਛੇ ਬਹੁਤ ਕੁਝ ਛੱਡ ਜਾਂਦਾ।
ਹਾਂ
ਉਹੀ ਫਸਲਾਂ ਦੇ ਵਿੱਚ ਹੋ ਗਿਆ, ਹਨਾ?
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਆ, ਇਹ ਆਮ ਹੀ ਅਸੀਂ ਜਿਹੜੀ ਫਸਲ ਬੀਜਦੇ ਆ, ਵੈਸੇ ਵੀ ਜਿਹੜੀ ਅਸੀਂ ਪਰੰਪਰਿਕ ਫਸਲ ਆਪਣੀ ਬੀਜਦੇ ਆ, ਕੀੜੇ ਮਕੌੜੇ ਤੇ ਉਹਦੇ ਤੇ ਵੀ ਹਮਲਾ ਕਰਦੇ ਆ,
ਬਿਲਕੁਲ।
ਬਿਲਕੁਲ ਜੀ।
ਹੈ ਨਾ? ਨਰਮੇ ਦੇ ਫਸਲ ਦੇ ਉੱਤੇ ਬਾਰਿਸ਼ਾਂ ਆਉਣ ਨਾਲ ਜਾਂ ਪਾਣੀ ਆਉਣ ਨਾਲ ਕੋਈ ਕੀੜ ਪਤੰਗੇ ਤੇ ਫਰਕ ਪਿਆ, ਜਾਂ ਉਹੀ ਕੀੜੇ ਮਕੌੜੇ ਜਿਹੜੇ ਆ ਹੱਲਾ ਕਰਨਗੇ ਜਾਂ ਕੋਈ ਹੋਰ ਆਣਗੇ, ਤੇ ਸਾਨੂੰ ਕੀ ਕੀ ਪ੍ਰਬੰਧ ਕਰਨੇ ਪੈਣਗੇ?
ਹੂੰ
ਮਿੱਠਾ ਸਿੰਘ ਜੀ, ਜਿਹੜਾ ਸਾਡਾ ਚਿੱਟਾ ਮੱਛਰ ਹੈ ਉਹ ਜਦੋਂ ਬਾਰਿਸ਼ ਪੈਂਦੀ ਹੈ ਉਹਦੇ ਨਾਲ ਘਟ ਜਾਂਦਾ ਹੈ।
ਹਾਂ, ਅੱਛਾ ਜੀ ਜੀ,
ਹਾਂਜੀ। ਜਿਹੜਾ ਸਾਡਾ ਹਰਾ ਤੇਲਾ ਹੈ ਉਹ ਥੋੜ੍ਹਾ ਜਿਹਾ ਇਸ ਮੌਸਮ ਦੇ ਵਿੱਚ ਵੱਧ ਜਾਂਦਾ ਜੀ।
ਹਾਂ ਹਾਂ, ਅੱਛਾ ਜੀ,
ਅਤੇ ਸਾਡੇ ਕੋਲ ਜਿਹੜੀ ਭੂਰੀ ਜੂੰ ਹੈ, ਜਿਹਨੂੰ ਥ੍ਰਿਪ ਹੈ, ਉਹ ਮੀਂਹ ਪੈਣ ਦੇ ਨਾਲ ਜਾਂ ਪਾਣੀ ਵਧਣ ਦੇ ਨਾਲ ਉਹ ਘਟ ਜਾਂਦੀ ਹੈ ਜਾਂ ਕਈ ਵਾਰੀ ਖਤਮ ਹੀ ਹੋ ਜਾਂਦੀ ਹੈ। ਅਸਰ ਤਾਂ ਕੀੜਿਆਂ 'ਤੇ ਪੈਂਦਾ। ਸੁੰਡੀ ਵੀ ਜਿਵੇਂ ਪਿਛਲੇ ਸਾਲ ਸਾਨੂੰ ਔਰ ਉਦੋਂ ਵੀ ਪਿਛਲੇ ਸਾਲ ਜਿਹੜੀ ਗੁਲਾਬੀ ਸੁੰਡੀ ਆ ਉਹਨੇ ਸਾਨੂੰ ਬਹੁਤ ਤੰਗ ਕੀਤਾ ਸੀ, ਪਰ ਐਤਕੀ ਅਸੀਂ ਦੇਖਿਆ ਵੀ ਗੁਲਾਬੀ ਸੁੰਡੀ ਦਾ ਹਮਲਾ ਬਹੁਤ ਨਾਮਾਤਰ ਹੈ, ਕਿਸੇ ਕਿਸੇ ਖੇਤ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ।
ਕੀਤਾ ਕੀਤਾ, ਹਾਂਜੀ।
ਔਰ ਅਦਰਵਾਈਜ਼ ਜਿਵੇਂ ਪਿਛਲੇ ਸਾਲ ਉਹ ਮੇਜਰ ਇੱਕ ਮੁੱਖ ਕੀੜਾ ਹੀ ਦੇ ਰੂਪ ਦੇ ਵਿੱਚ ਉੱਭਰ ਕੇ ਆਈ ਸੀ, ਉਹ ਸਾਨੂੰ ਗੁਲਾਬੀ ਸੁੰਡੀ ਦਾ ਹਮਲਾ ਇਸ ਸਾਲ ਘੱਟ ਮਿਲਿਆ।
ਤੇ ਕਿਹੜੇ ਕਿਹੜੇ ਕੀੜੇ ਆ ਜਿਹੜੇ ਹੁਣ ਅਸੀਂ ਸੋਚਦੇ ਹਾਂ ਵੀ ਖਦਸ਼ਾ ਜਿਨ੍ਹਾਂ ਦਾ ਵੀ ਹਮਲਾ ਕਰ ਸਕਦੇ ਆ?
ਹੂੰ ਹੂੰ
ਬਿਲਕੁਲ ਜੀ। ਹੁਣ ਅੱਜ ਜੇ ਅਸੀਂ ਦੇਖਿਆ, ਕੱਲ੍ਹ ਵੀ ਅਸੀਂ ਅਬੋਹਰ ਫਾਜ਼ਿਲਕਾ ਦੇ ਏਰੀਏ ਦੇ ਵਿੱਚ ਦੇਖਿਆ ਤਾਂ ਚਿੱਟਾ ਮੱਛਰ ਹੈਗਾ, ਹਰਾ ਤੇਲਾ ਵੀ ਹੈਗਾ ਜੀ ਉੱਥੇ, ਔਰ ਗੁਲਾਬੀ ਸੁੰਡੀ ਸਾਨੂੰ ਇੱਕ ਦੋ ਥਾਵਾਂ ਦੇ ਉੱਤੇ ਮਿਲੀ ਹੈ, ਜ਼ਿਆਦਾ ਸਾਨੂੰ ਗੁਲਾਬੀ ਸੁੰਡੀ ਦਾ ਹਮਲਾ ਨਹੀਂ ਮਿਲਿਆ।
ਹੂੰ ਹੂੰ ਹੂੰ
ਚਿੱਟੇ ਮੱਛਰ ਵਾਸਤੇ ਅਸੀਂ ਪਹਿਲਾਂ ਹੀ ਕਿਸਾਨ ਵੀਰਾਂ ਨੂੰ ਅਗਾਹ ਕਰਦੇ ਰਹਿੰਦੇ ਹਾਂ ਸਮੇਂ-ਸਮੇਂ ਦੇ ਉੱਤੇ। ਸਾਡਾ ਮਹਿਕਮਾ ਵੀ ਔਰ ਯੂਨੀਵਰਸਿਟੀ ਵੀ ਖੇਤਾਂ ਦੇ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਇਸ ਪ੍ਰਤੀ ਸੁਚੇਤ ਕਰਦੀ ਹੈ। ਚਿੱਟੇ ਮੱਛਰ ਵਾਸਤੇ ਸਾਡੇ ਕੋਲੇ, ਔਰ ਜੇ ਤੁਹਾਡੇ ਕੋਲੇ ਚਿੱਟਾ ਮੱਛਰ ਵੀ ਹੈ ਨਾਲ ਹਰਾ ਤੇਲਾ, ਤਾਂ ਦੋ ਦਵਾਈਆਂ ਬਹੁਤ ਵਧੀਆ, ਜਿਹਦੇ ਚੋਂ ਇੱਕ ਅਸ਼ੀਨ ਹੈ ਔਰ ਇੱਕ ਐਕਟਾਰਾ ਹੈ, ਔਰ ਨਾਲ ਇੱਕ ਸਾਡੇ ਕੋਲ ਊਲਾਲਾ ਵੀ ਆਉਂਦੀ ਹੈ ਜਿਹਦੀ 80 ਗ੍ਰਾਮ ਡੋਜ਼ ਹੈ। ਅਸ਼ੀਨ ਸਾਡੇ ਕੋਲੇ ਅਸੀਂ 60 ਗ੍ਰਾਮ ਡੋਜ਼ ਹੈ, ਔਰ ਜੇ ਤੁਸੀਂ ਐਕਟਾਰਾ ਵੀ ਕਰਨੀ ਹੈ ਤਾਂ 40 ਗ੍ਰਾਮ ਪਰ ਏਕੜ ਦੇ ਹਿਸਾਬ ਦੇ ਨਾਲ ਅਸੀਂ ਚਿੱਟੇ ਮੱਛਰ ਵਾਸਤੇ ਇਹ ਦਵਾਈਆਂ ਕਰ ਸਕਦੇ ਹਾਂ। ਨਾਲ ਦੀ ਨਾਲ ਇਹ ਸਾਡੀ ਓਸ਼ੀਨ ਔਰ ਊਲਾਲਾ ਦੋਨੇ ਹਰੇ ਮੱਛਰ ਨੂੰ ਵੀ, ਇਹ ਹਰੇ ਤੇਲੇ ਨੂੰ ਵੀ ਕਾਬੂ ਕਰਦੀਆਂ।
ਔਰ
ਬਿਲਕੁਲ ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਤੁਹਾਡੀ ਗੱਲ ਨਾਲ ਬਿਲਕੁਲ ਅਸੀਂ ਸਹਿਮਤ ਹਾਂ। ਦਵਾਈਆਂ ਵਧੀਆ ਨੇ, ਪੰਜਾਬ ਦੇ ਵਿੱਚ ਹੈਗੀਆਂ ਨੇ, ਜਿਹੜੀਆਂ ਅਸੀਂ ਕਰਕੇ ਜਿਹੜਾ ਰਸ ਚੂਸਣ ਵਾਲੇ ਕਿਵੇਂ ਕੀੜੇ ਆ ਉਹਨਾਂ ਦੇ ਅਸੀਂ ਨਿਜਾਤ ਪਾ ਸਕਦੇ ਹਾਂ।
ਹਾਂਜੀ, ਇਹਦੇ ਨਾਲ ਕਾਬੂ ਕਰ ਸਕਦੇ।
ਅੱਛਾ ਡਾਕਟਰ ਸਾਹਿਬ, ਗੱਲ ਇਹ ਵੀ ਦੇਖੋ ਹੁਣ ਸੁੰਡੀਆਂ ਆਉਣ ਦੇ ਵੀ ਖਦਸ਼ਾ ਹੈਗਾ ਮੂਹਰੇ।
ਬਿਲਕੁਲ, ਹਾਂਜੀ,
ਕਈ ਕਿਸਾਨ ਵੀਰ ਪਹਿਲਾਂ ਹੀ ਸੋਚ ਲੈਂਦੇ ਆ ਵੀ ਯਾਰ ਆਪਾਂ ਪਹਿਲਾਂ ਹੀ ਕਰ ਦਈਏ ਸਪਰੇਅ ਵੀ ਸੁੰਡੀ ਆਵੇ ਹੀ ਨਾ। ਕੋਈ ਇੱਦਾਂ ਦਾ ਵੀ ਹੈਗਾ ਢੰਗ, ਜਾਂ ਸੁੰਡੀਆਂ ਕਿਹੜੀਆਂ ਆ ਸਕਦੀਆਂ ਨੇ, ਉਹਨਾਂ ਦਾ ਫਿਰ ਅਸੀਂ ਕੰਟਰੋਲ ਕਿਸ ਤਰ੍ਹਾਂ ਕਰਨਾ ਹੈ, ਇਹਦੇ ਸੰਬੰਧੀ ਵੀ ਜ਼ਰੂਰ ਦੱਸੋ।
ਬਿਲਕੁਲ। ਡਾਕਟਰ ਸਾਹਿਬ, ਜਿਹੜੀ ਯੂਨੀਵਰਸਿਟੀ ਵੀ ਸਿਫਾਰਿਸ਼ ਕਰਦੀ ਔਰ ਮਹਿਕਮਾ ਖੇਤੀਬਾੜੀ ਵੀ ਇਸ ਚੀਜ਼ ਦੀ ਸਿਫਾਰਿਸ਼ ਕਰਦਾ, ਔਰ ਅਸੀਂ ਵੀ ਲੋਕਾਂ ਦੇ ਵਿੱਚ ਇਹੀ ਜਿਹੜੀ ਸੰਵੇਦਨਾ ਜਾਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਬਲਾਈਂਡ ਸਪਰੇਅ ਕਰਨੀ ਹੈ ਪਹਿਲਾਂ। ਇਸੇ ਕਰਕੇ ਅਸੀਂ ਪ੍ਰੋਕਲੇਮ ਜਾਂ ਪ੍ਰੋਫੀਨੋਫਾਸ ਦੀਆਂ ਲੋਕਾਂ ਨੇ ਬਲਾਈਂਡ ਸਪਰੇਆਂ ਕੀਤੀਆਂ ਕਰਕੇ ਹੀ ਸਾਡੀ ਜਿਹੜੀ ਗੁਲਾਬੀ ਸੁੰਡੀ ਆ ਉਹ ਨਹੀਂ ਆਈ। ਔਰ ਹੁਣ ਵੀ ਅਸੀਂ ਲੋਕਾਂ ਨੂੰ ਇਹ ਗੱਲ ਕਹਿੰਦੇ ਆ ਵੀ ਸਾਡੇ ਕੋਲ ਇੱਕ ਮਹੀਨਾ ਹੈ ਜਿਹੜਾ ਸਤੰਬਰ ਦਾ, ਇਹਦੇ ਵਿੱਚ ਅਸੀਂ ਹੁਣ ਵੀ ਸੁੰਡੀ ਅਸੀਂ ਇੱਕ ਇੰਡੀਕੇਟਰ ਦੇ ਤੌਰ ਤੇ ਆਪਾਂ ਟਰੈਪ ਲੋਕਾਂ ਦੇ ਖੇਤਾਂ ਦੇ ਵਿੱਚ ਲਵਾਏ ਹੋਏ ਸੀ ਵੀ ਜਿਹਦੇ 'ਚ ਜੇ ਸਾਨੂੰ ਗੁਲਾਬੀ ਸੁੰਡੀ ਦਾ ਪਤੰਗਾ ਮਿਲਦਾ ਹੈ ਤਾਂ ਫਿਰ ਅਸੀਂ ਉਹ ਸਪਰੇਅ ਕਰ ਦੇਣੀ ਹੈ, ਚਾਹੇ ਸਾਨੂੰ ਟਿੰਡੇ ਦੇ ਵਿੱਚੋਂ ਸੁੰਡੀ ਲੱਭੇ ਚਾਹੇ ਨਾ ਲੱਭੇ।
ਅੱਛਾ।
ਤਾਂ ਬਲਾਈਂਡ ਸਪਰੇਆਂ ਕਰਕੇ ਸਾਡੀ ਜਿਹੜੀ ਪਿੰਕ ਬਾਲ ਵਰਮ ਹੈ ਜਾਂ ਗੁਲਾਬੀ ਸੁੰਡੀ ਦਾ ਹਮਲਾ ਘੱਟ ਆਇਆ। ਲੋਕਾਂ ਦੇ ਵਿੱਚ ਵੀ ਇਸ ਚੀਜ਼ ਦੀ ਬਹੁਤ ਜ਼ਿਆਦਾ ਜਾਣਕਾਰੀ ਹੈਗੀ ਆ ਔਰ ਲੋਕ ਸਮਝਦੇ ਇਸ ਗੱਲ ਨੂੰ ਵੀ ਅਸੀਂ ਪਹਿਲਾਂ ਹੀ ਸਪਰੇਅ ਕਰਨੀ ਹੈ ਤਾਂ ਕਿ ਜਿਹੜੀ ਗੁਲਾਬੀ ਸੁੰਡੀ ਹੈ ਉਹ ਹਮਲਾ ਉਹਦਾ ਨਾ ਹੋਵੇ ਸਾਡੇ ਖੇਤ ਦੇ ਵਿੱਚ।
ਜੀ ਜੀ।
ਕਹਿਣ ਦਾ ਭਾਵ ਇਹ ਆ ਮਿੱਠਾ ਸਿੰਘ ਜੀ, ਕਿਸਾਨ ਵੀਰੇ ਦਾ ਮਤਲਬ ਸਹੀ ਸੀਗੇ। ਆਪਾਂ ਤਾਂ ਕਹਿੰਦੇ ਨਾ ਸੁੰਡੀ ਆ ਜਾਵੇ, ਉਸ ਤੋਂ ਬਾਅਦ ਉਹਦਾ ETL ਦੇਖੋ, ਉਹਦਾ ਨੁਕਸਾਨ ਕਰਨ ਦੀ ਹੱਦ ਦੇਖੋ, ਫੇਰ ਛਿੜਕਾਅ ਕਰਨਾ।
ਦੇਖੋ
ਪਰ ਇਹ ਕਹਿੰਦੇ ਅਸੀਂ ਬਲਾਈਂਡ ਸਪਰੇਆਂ ਕਰਵਾਉਣੀ ਆ, ਜ਼ਰੂਰੀ ਆ।
ਚੌਹਾਨ ਸਾਹਿਬ ਜੀ, ਉਹ ਹਰ ਬੰਦੇ ਦੀ ਭੁੱਖ ਵੱਖ-ਵੱਖ ਹੁੰਦੀ ਆ। ਤੁਹਾਨੂੰ ਜਿਹੜੀ ਭੁੱਖ ਲੱਗਣੀ ਉਹ ਮੈਨੂੰ ਨਹੀਂ ਲੱਗਣੀ, ਜਿਹੜੀ ਚੀਜ਼ ਦੀ ਮੈਨੂੰ ਲੋੜ ਆ ਤੁਹਾਨੂੰ ਨਹੀਂ ਲੋੜ।
ਹਾਂ, ਇਹ ਤਾਂ ਗੱਲ ਹੈਗੀ। ਬਿਲਕੁਲ ਬਿਲਕੁਲ।
ਕਈ ਫਸਲਾਂ ਤੇ ਮਾਹਰ ਕਹਿੰਦੇ ਆ ਵੀ ਸਪਰੇਅ ਨਹੀਂ ਕਰਨਾ, ਜੇ ਇੰਨੇ ਫੀਸਦੀ ਹਮਲਾ ਹੋਵੇ ਫੇਰ ਕਰਨਾ ਹੈ।
ਨਹੀਂ, ਇਹਨਾਂ ਨੇ ਤਾਂ ਆਉਣ ਤੋਂ ਪਹਿਲਾਂ ਹੀ ਕਹਿੰਦੇ ਆ ਵੀ ਉਹ ਠੀਕ ਆ,
ਇਹ ਇਹਨਾਂ ਨੇ ਇਹ ਵੀ ਤੇ ਕਹਿ ਰਹੇ ਆ ਵੀ ਉਹਦੇ ਨਾਲ ਹਮਲਾ ਹੋਇਆ ਹੀ ਨਹੀਂ,
ਹੋਇਆ ਹੀ ਨਹੀਂ।
ਹਾਂਜੀ,
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੈ ਨਾ। ਇੱਥੇ ਕਹਿੰਦੇ ਇਲਾਜ ਨਾਲੋਂ ਪਰਹੇਜ਼ ਚੰਗਾ।
ਪਰਹੇਜ਼ ਚੰਗਾ।
ਯੂਨੀਵਰਸਿਟੀ ਦੀ ਵੀ ਇਹੀ ਸਿਫਾਰਿਸ਼ ਸੀਗੀ ਜੀ ਵੀ ਅਸੀਂ ਬਲਾਈਂਡ
ਜੀ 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 ਜੀ।
ਹਾਂ,
ਸਪਰੇਅ ਕਰਨੀ ਹੈ।
ਹਾਂ, ਇਹ ਇਹਨਾਂ ਦੇ ਕਹਿਣ ਦਾ ਮਤਲਬ ਇਹ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ ਡਾਕਟਰ ਸਾਹਿਬ, ਕੀੜਿਆਂ ਤੋਂ ਇਲਾਵਾ ਬਿਮਾਰੀਆਂ ਵੀ ਕੋਈ ਮਤਲਬ ਇਸ ਸਟੇਜ ਦੇ ਉੱਤੇ ਜਿਹੜਾ ਨਰਮਾ ਹੈ ਇਹਦੇ ਤੇ ਕੋਈ ਹਮਲਾ ਕਰਦੀਆਂ?
ਹਾਂ,
ਹਾਂ, ਬਿਲਕੁਲ ਜੀ।
ਇੱਕ ਉਖੇੜਾ ਰੋਗ ਹੋ ਗਿਆ ਜਿਹਨੂੰ ਆਪਾਂ ਪੈਰਾਵਿਲਡ ਵੀ ਕਹਿੰਦੇ ਹਾਂ ਅੰਗਰੇਜ਼ੀ 'ਚ, ਹੈ ਨਾ?
ਹਾਂਜੀ, ਸਾਡੇ ਜਿਹੜੀ ਬਿਮਾਰੀਆਂ ਦੇ ਵਿੱਚ ਦੇਖੀਏ ਤਾਂ ਬੈਕਟੀਰੀਅਲ ਬਲਾਈਟ ਵੀ ਆ ਜਾਂਦੀ ਹੈ ਜੀ, ਲੀਫ ਸਪੌਟ ਵੀ ਆ ਜਾਂਦੀ।
ਹਾਂ ਹਾਂ।
ਕੱਲ੍ਹ ਵੀ ਅਸੀਂ ਦੇਖਿਆ ਵੀ ਖੇਤ ਦੇ ਵਿੱਚ ਬਿਮਾਰੀ ਹੈਗੀ ਹੈ ਔਰ ਅਸੀਂ ਵੀ ਲੋਕਾਂ ਨੂੰ ਇਹੀ ਸਿਫਾਰਿਸ਼ ਕੀਤੀ ਹੈ। ਸਾਡੇ ਕੋਲ ਇੱਕ ਦਵਾਈ ਜਿਹੜੀ ਐਮੀ ਸਟਾਰ 200 ਮਿਲੀਲੀਟਰ ਪਰ ਏਕੜ ਦੇ ਹਿਸਾਬ ਦੇ ਨਾਲ, ਹੁਣ ਜੇ ਸਾਡਾ ਨਰਮੇ ਦੇ ਉੱਤੇ ਪੱਤਿਆਂ ਦੇ ਉੱਤੇ ਦਾਗ ਪੈਂਦੇ ਆ ਜਾਂ ਪਾਣੀ ਭਿੱਜੇ ਧੱਬੇ ਬਣਦੇ ਆ, ਸਪੌਟ ਆਉਂਦੇ ਆ, ਤਾਂ ਫਿਰ ਅਸੀਂ ਉਹ ਦਵਾਈ ਸਪਰੇਅ ਕਰਨੀ ਹੈ। ਅਤੇ ਉਹ ਜਿਹੜੀ ਦਵਾਈ ਆ ਸਾਨੂੰ ਮਤਲਬ ਸਾਡੀ ਜਿਹੜੀ ਕ੍ਰੌਪ ਆ ਉਹਨੂੰ ਹੈਲਦੀ ਰੱਖਦੀ ਆ, ਬਿਮਾਰੀ ਤੋਂ ਬਚਾ ਕੇ ਰੱਖਦੀ ਆ। ਅਸੀਂ ਦੋ ਸਪਰੇਆਂ ਐਮੀ ਸਟਾਰ ਦੀਆਂ ਕਹਿੰਦੇ ਆ 15-15 ਦਿਨਾਂ ਦੀ ਵਿੱਥ ਦੇ ਉੱਤੇ ਜ਼ਰੂਰ ਕਰਨੀ ਆ, 200 ml ਪ੍ਰਤੀ ਏਕੜ ਦੇ ਹਿਸਾਬ ਨਾਲ। ਜਿੱਥੋਂ ਤੱਕ ਪੈਰਾਵਿਲਟ ਦੀ ਗੱਲ ਆ ਤਾਂ ਪੈਰਾਵਿਲਟ ਇੱਕ ਫਿਜ਼ੀਓਲੋਜੀਕਲ ਡਿਸਆਰਡਰ ਆਪਾਂ ਕਹਿ ਦਈਏ ਤਾਂ ਜਦੋਂ ਜਿਹੜੀ ਸਾਡਾ ਨਰਮਾ ਪਾਣੀ ਦੀ ਸਟ੍ਰੈਸ ਦੇ ਵਿੱਚ ਹੁੰਦਾ ਤੇ ਉਹਨੂੰ ਪਾਣੀ ਇੱਕਦਮ ਆ ਜਾਂਦਾ, ਤਾਂ ਫਿਰ ਜੜ੍ਹਾਂ ਦੇ ਵਿੱਚ ਥੋੜ੍ਹਾ ਜਿਹਾ ਉਹਦੇ ਉਹ ਅਸਰ ਬਿਮਾਰੀ ਵਾਂਗੂ ਬਣ ਜਾਂਦੀ ਹੈ। ਬਿਮਾਰੀ ਵੀ ਉਹਨੂੰ ਆਪਾਂ ਨਹੀਂ ਕਹਿੰਦੇ, ਖੈਰ ਫਿਜ਼ੀਓਲੋਜੀਕਲ ਡਿਸਆਰਡਰ ਆ। ਤਾਂ 10 ਮਿਲੀਗ੍ਰਾਮ ਜਿਹੜੇ ਕੋਬਾਲਟ ਕਲੋਰਾਈਡ ਹੈ ਪਰ ਲੀਟਰ ਆਫ ਵਾਟਰ ਅਸੀਂ ਉਹਦੀ ਪਾ ਕੇ 1 ਲੀਟਰ ਦੇ ਵਿੱਚ 10 ਮਿਲੀਗ੍ਰਾਮ ਕੋਬਾਲਟ ਕਲੋਰਾਈਡ ਘੋਲ ਕੇ ਉਹਨਾਂ ਉਹਨਾਂ ਬੂਟਿਆਂ ਦੇ ਉੱਤੇ ਸਪਰੇਅ ਕਰਨੀ ਹੈ ਜਿਹੜੇ ਬੂਟੇ ਸਾਨੂੰ ਲੱਗਦੇ ਵੀ ਮੁਰਝਾ ਰਹੇ ਹੈ। ਤਾਂ ਉਹ ਜਿਹੜੀ ਪੈਰਾਵਿਲਟ ਦਾ ਸਿੰਪਟਮ ਹੈ ਵੀ ਬੂਟਾ ਨਾ ਦੇਖਣ ਨੂੰ ਐ ਲੱਗਦਾ ਪੱਤੇ ਕਮਲਾਈ ਜਾਂਦੇ ਹੁੰਦੇ ਆ,
ਹੂੰ
ਹਾਂ ਹਾਂ ਹਾਂ,
ਤਾਂ ਫਿਰ ਜੇ ਅਸੀਂ ਉਹਦੀ ਟਾਈਮਲੀ ਸਪਰੇਅ ਕਰ ਦਿਆਂਗੇ ਤਾਂ ਉਹਦੇ ਨਾਲ ਫਿਰ ਬੂਟਾ ਜਿਹੜਾ ਉਹ ਰਿਕਵਰ ਕਰ ਜਾਂਦਾ ਹੈ।
ਕਿਆ ਬਾਤ ਹੈ। ਦੇਖਿਆ, ਇੱਥੇ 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 ਆ ਗਈ ਨਾ ਉਹੀ ਗੱਲ ਵੀ ਇੱਥੇ ਉਦੋਂ ਕਰਨਾ ਜਦੋਂ ਸਾਨੂੰ ਨਜ਼ਰ ਆਵੇ।
ਹੂੰ ਬਹੁਤ ਵਧੀਆ ਗੱਲ ਇਹਨਾਂ ਦੱਸੀ ਆ। ਹਾਂ,
ਹਾਂਜੀ
ਕੋਬਾਲਟ ਕਲੋਰਾਈਡ ਬਹੁਤ ਵਧੀਆ ਇਹਨਾਂ ਨੇ ਸਾਨੂੰ ਇਹ ਦਵਾਈ ਦੱਸੀ ਹੈ।
<laughs>
ਕਿਸਾਨ ਵੀਰ ਕਈ ਵਾਰੀ ਨਾ ਘਬਰਾ ਜਾਂਦੇ ਯਾਰ, ਬੂਟੇ ਹੀ ਮੁਰਝਾਉਣੇ ਸ਼ੁਰੂ ਹੋ ਗਏ, ਹਨਾ।
ਜੀ ਹਾਂ, ਬਸ ਬਸ ਬਸ,
ਸੋ ਕਿਸਾਨ ਵੀਰਾਂ ਨੂੰ ਚਾਹੀਦਾ ਵੀ ਜਿਹੜਾ ਤੁਹਾਡੇ ਦੱਸੇ ਅਨੁਸਾਰ ਇਹ ਦਵਾਈ ਜ਼ਰੂਰ ਕਰਨਾ। ਅੱਛਾ ਡਾਕਟਰ ਸਾਹਿਬ, ਜਦੋਂ ਪਾਣੀ ਆਉਂਦਾ, ਜਦੋਂ ਝੱਖੜ ਆਉਂਦਾ, ਬੜਾ ਕੁਛ ਆਪਣੇ ਨਾਲ ਲੈ ਜਾਂਦਾ। ਉਹੀ ਗੱਲ ਤੁਸੀਂ ਪਹਿਲਾਂ ਵੀ ਕੀਤੀ ਸੀ ਕਿ ਪਾਣੀ ਆਇਆ, ਉਹਨੇ ਜਿਹੜੇ ਸਾਡੇ ਜ਼ਮੀਨ ਦੇ ਵਿੱਚ ਤੱਤ ਪਏ ਸੀ ਫਸਲਾਂ ਨੂੰ ਅਵੇਲੇਬਲ ਹੋਣ ਵਾਲੇ, ਉਹ ਸਾਰੇ ਥੱਲੇ ਚਲੇ ਗਏ ਆ।
ਬਿਲਕੁਲ। ਹਾਂ
ਸੋ ਫਿਰ ਥੋੜ੍ਹਾ ਜਿਹਾ ਹੁਣ ਕਿਸਾਨ ਵੀਰ ਨਿਊਟਰੀਐਂਟ ਮੈਨੇਜਮੈਂਟ ਕਿਵੇਂ ਕਰਨ, ਫਸਲਾਂ ਭਰਪੂਰ ਹੋਣ?
ਡਾਕਟਰ ਸਾਹਿਬ, ਕੁਛ ਪਾਣੀ ਆਉਣ ਦੇ ਨਾਲ ਕੁਛ ਨਿਊਟਰੀਐਂਟ ਅਵੇਲੇਬਲ ਵੀ ਹੁੰਦੇ ਆ, ਕੁਛ ਅਨਅਵੇਲੇਬਲ ਵੀ ਹੋ ਜਾਂਦੇ। ਕੁਛ ਬੂਟਾ ਲੈਣ ਲੱਗ ਜਾਂਦਾ, ਕੁਛ ਨਹੀਂ ਵੀ ਲੈਂਦਾ, ਜਿਹਦੇ ਚ ਇੱਕ ਮੈਗਨੀਸ਼ੀਅਮ ਸਲਫੇਟ ਆ।
ਓਕੇ
ਜਦੋਂ ਸਾਡੇ ਖੇਤ ਦੇ ਵਿੱਚ ਪਾਣੀ ਜੜ੍ਹਾਂ ਦੇ ਨੇੜੇ ਜ਼ਿਆਦਾ ਖੜ੍ਹ ਜਾਂਦਾ ਤਾਂ ਪੱਤੇ ਥੱਲੇ ਵਾਲੇ ਪਾਸੇ ਲਾਲ ਹੋਣੇ ਸ਼ੁਰੂ ਹੋ ਜਾਂਦੇ ਆ, ਕਈ ਵਾਰੀ ਵਿਚਾਲੜੀ ਕਨੋਪੀ 'ਚ ਵੀ ਲਾਲ ਹੋ ਜਾਂਦੇ ਆ, ਉਹ ਅਨਾਭੀ ਰੰਗ ਦੇ, ਤਾਂ ਇਹਦਾ ਮਤਲਬ ਮੈਗਨੀਸ਼ੀਅਮ ਦੀ, ਸਾਡੇ ਮੈਗਨੀਸ਼ੀਅਮ ਸਲਫੇਟ ਦੀ ਘਾਟ ਆ ਗਈ।
ਜੀ।
ਤਾਂ 1 ਕਿਲੋ ਮੈਗਨੀਸ਼ੀਅਮ ਸਲਫੇਟ 100 ਲੀਟਰ ਪਾਣੀ ਦੇ ਵਿੱਚ ਪਾ ਕੇ ਆਪਾਂ ਉਹਦੇ ਤੇ ਸਪਰੇਅ ਕਰਨੀ ਹੈ। ਨੰਬਰ 2 ਦੇ ਉੱਤੇ ਇਸ ਸਟੇਜ ਦੇ ਉੱਤੇ ਜਦੋਂ ਬੂਟੇ ਨੇ ਫੁੱਲ ਵੀ ਬਣਾਉਣੇ ਆ, ਅੱਗੇ ਉਹਦੇ ਚੋਂ ਟਿੰਡੇ ਬਣਨੇ ਆ, ਵੜੇਵਿਆਂ ਨੂੰ ਲੋੜ ਆ, ਤਾਂ ਪੋਟਾਸ਼ੀਅਮ ਨਾਈਟ੍ਰੇਟ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਹੈ 4 ਸਪਰੇਆਂ ਦੀ। 2 ਕਿਲੋ 100 ਲੀਟਰ ਪਾਣੀ ਦੇ ਵਿੱਚ ਪਾ ਕੇ ਅਸੀਂ ਪੋਟਾਸ਼ੀਅਮ ਨਾਈਟ੍ਰੇਟ, ਜਿਹਨੂੰ ਕਿਸਾਨ ਵੀਰ 13045 ਕਹਿੰਦੇ ਆ, ਉਹਦੀਆਂ ਅਸੀਂ ਸਪਰੇਆਂ ਕਰਨੀਆਂ। ਪਰ ਜਿਵੇਂ ਅਸੀਂ ਕੱਲ੍ਹ ਵੀ ਦੇਖਿਆ ਤਾਂ ਜਿੱਥੇ ਸਾਨੂੰ ਲੱਗਦਾ ਵੀ ਪਾਣੀ ਦੀ ਜ਼ਿਆਦਾ ਖੜ੍ਹਨ ਕਰਕੇ ਬੋਲ ਰੋਡੀ ਡਿੱਗਦੀ ਹੈ, ਤਾਂ ਅਸੀਂ ਕਹਿੰਦੇ ਵੀ ਉਹਨੂੰ ਹਰੇਕ ਹਫ਼ਤੇ ਦੀ ਬਜਾਏ ਤੁਸੀਂ ਭਾਵੇਂ 6 ਦਿਨ ਬਾਅਦ ਕਰ ਦਿਓ, ਅਸੀਂ ਲਗਾਤਾਰ ਉਹਦੀ ਸਪਰੇਅ ਜਿਹੜੀ ਕਰ ਦਈਏ ਤਾਂ ਕਿ ਜਿਹੜਾ ਬੂਟੇ ਨੇ ਥੱਲਿਓਂ ਜੜ੍ਹਾਂ ਦੇ ਰਾਹੀਂ ਤਾਕਤ ਲੈਣੀ ਹੈ, ਉਹਨੂੰ ਅਸੀਂ ਪੱਤਿਆਂ ਰਾਹੀਂ ਉਹ ਤਾਕਤ ਦੇ ਸਕੀਏ। ਕੁਛ ਅਸੀਂ ਦੇਖਿਆ ਨਰਮਾ ਪੱਕੜ ਜਿਹਾ ਹੋਇਆ ਖੜ੍ਹਾ, ਉਹਦੇ ਵਾਸਤੇ ਵੀ ਅਸੀਂ ਕਿਸਾਨ ਵੀਰਾਂ ਨੂੰ ਕੁਝ ਕਿਹਾ ਵੀ ਤੁਸੀਂ 13045 ਦੀਆਂ ਸਪਰੇਆਂ ਛੇਵੇਂ ਛੇਵੇਂ ਦਿਨ 'ਤੇ ਵੀ ਤੁਸੀਂ ਕਰ ਲਓ। ਉਹਦੇ ਨਾਲ ਕਿਉਂ ਸਾਡੇ ਕੋਲੇ ਟਾਈਮ ਸਾਡੇ ਕੋਲ 30-40 ਦਿਨ ਹੀ ਹੈ ਜਿਹੜੀ ਹੁਣ ਫਲਾਵਰਿੰਗ ਸਾਡੀ ਥਰਡ ਸਟੇਜ ਵਾਲੀ ਚੱਲ ਰਹੀ ਹੈ। ਇਹ ਤੋਂ ਬਾਅਦ ਜਿਵੇਂ ਜਿਵੇਂ ਸਨਸ਼ਾਈਨ ਆਵਰ ਸਾਡੇ ਕੋਲ ਧੁੱਪ ਦੇ ਘੰਟੇ ਘਟੀ ਜਾਣੇ ਆ, ਤਾਂ ਟੀਂਡੇ ਦੇ ਬਣਨ ਦਾ ਟਾਈਮ ਵੀ ਜਿਹੜਾ ਉਹ ਲੇਟ ਹੋਈ ਜਾਣਾ, ਜ਼ਿਆਦਾ ਟਾਈਮ ਲਊਗਾ। ਜਿਹੜੀ ਬਾਲ ਨੇ ਬਣਨਾ, ਉਹਨੇ ਜਿਵੇਂ ਜਿਵੇਂ ਧੁੱਪ ਦੇ ਘੰਟੇ ਘਟਣੇ ਆ, ਉਹਨੇ ਟਾਈਮ ਜ਼ਿਆਦਾ ਲੈਣਾ। ਤਾਂ ਸਾਡੀ ਕੋਸ਼ਿਸ਼ ਹੈ ਵੀ ਜਿਹੜਾ ਸਤੰਬਰ ਦੇ ਵਿੱਚ ਸਾਡੇ ਕੋਲੇ ਜਿਹੜੀ ਅਸੀਂ ਕ੍ਰੌਪ ਦੀ ਜਿਹੜੀ ਮਤਲਬ ਵੱਧ ਤੋਂ ਵੱਧ ਝਾੜ ਅਸੀਂ ਜਿਹੜੀ ਹੁਣ ਸਾਡੇ ਕੋਲੇ ਫਲਾਵਰਿੰਗ ਆਉਣੀ ਅਸੀਂ ਲੈ ਸਕੀਏ।
ਬਿਲਕੁਲ ਜੀ ਜੀ, ਬਿਲਕੁਲ ਬਿਲਕੁਲ, ਬਹੁਤ
ਕਿਆ ਬਾਤ ਹੈ, ਕਿਆ ਬਾਤ। ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਵੀ ਬਾਰਿਸ਼ਾਂ ਆਈਆਂ ਆ, ਕਈ ਬਾਰਿਸ਼ਾਂ ਤੋਂ ਪਹਿਲਾਂ ਕਈਆਂ ਨੇ ਸਪਰੇਅ ਕੀਤੇ ਹੋਣੇ ਆ, ਤੇ ਬਾਰਿਸ਼ਾਂ ਨਾਲ ਤੇ ਉਹ ਸਪਰੇਅ ਦਾ ਅਸਰ ਜਿਹੜਾ ਉਹ ਖਤਮ ਹੋ ਗਿਆ।
ਹਾਂਜੀ,
ਚਲਾ ਜਾਂਦਾ ਜੀ।
ਇਹਦਾ ਫਿਰ ਫਸਲ ਤੇ ਕੋਈ ਝਾੜ ਦੇ ਉੱਤੇ, ਕੋਈ ਉਤਪਾਦਨ ਦੇ ਉੱਤੇ ਫਰਕ ਪੈਂਦਾ? ਜੇ ਪੈਂਦਾ ਤੇ ਫਿਰ ਹੁਣ ਅਸੀਂ ਜਦੋਂ ਪਾਣੀ ਸਾਡਾ ਉਤਰ ਗਿਆ, ਕੀ ਉਪਰਾਲੇ ਕਰੀਏ ਵੀ ਸਾਡੀ ਫਸਲ ਫਿਰ ਖੜੀ ਹੋ ਜਾਏ?
ਜਦੋਂ ਸਪਰੇਅ ਅਸੀਂ ਕਰਦੇ ਹਾਂ ਜੀ, ਜੇ ਕੋਈ 4 ਘੰਟੇ ਜਾਂ 5 ਘੰਟੇ ਧੁੱਪ ਲੱਗ ਜਾਂਦੀ ਹੈ ਤਾਂ ਸਪਰੇਅ ਆਪਦਾ ਅਸਰ ਕਰ ਜਾਂਦੀ ਹੈ।
ਜੀ,
ਜੇ 2 ਘੰਟਿਆਂ ਦੇ ਵਿੱਚ ਵਿੱਚ ਸਾਨੂੰ ਲੱਗਦਾ ਵੀ ਮੀਂਹ ਪੈ ਗਿਆ ਤੇ ਸਾਡੀ ਸਪਰੇਅ ਹੈ ਜਿਹੜੀ ਉਹ ਅਸੀਂ ਮਤਲਬ ਵਾਸ਼ ਆਊਟ ਹੋ ਗਈ ਜਾਂ ਉਹਦਾ ਅਸਰ ਖਤਮ ਹੋ ਗਿਆ, ਤਾਂ ਫਿਰ ਸਾਨੂੰ ਉਹਦੇ 'ਤੇ ਦੁਬਾਰਾ ਸਪਰੇਅ ਕਰਨੀ ਚਾਹੀਦੀ ਹੈ ਜਿੱਦਣ ਧੁੱਪ ਲੱਗਦੀ ਹੈ।
ਉਹਦਾ ਅਸਰ ਨਹੀਂ ਪਿਆ। ਅੱਛਾ, ਧੁੱਪ ਲੱਗੇ ਤੇ ਕਰਨੀ ਚਾਹੀਦੀ ਆ,
ਹਾਂਜੀ ਹਾਂਜੀ, ਬਿਲਕੁਲ। ਅਤੇ ਹੁਣ ਜਿਹੜੀ ਅਸੀਂ ਅੱਗੇ ਵੀ ਗੱਲ ਕੀਤੀ ਹੈ ਵੀ ਨਿਊਟਰੀਐਂਟ ਮੈਨੇਜਮੈਂਟ ਜਿਹੜੀ ਆਪਾਂ ਗੱਲ ਕੀਤੀ ਹੈ, ਉਸ ਸਟੇਜ ਦੇ ਉੱਤੇ ਜੇ ਬੂਟਾ ਸਾਡਾ ਤੰਦਰੁਸਤ ਹੋਊਗਾ ਫੇਰ ਹੀ ਉਹ ਬਿਮਾਰੀਆਂ ਨਾਲ ਵੀ ਲੜ ਸਕਦਾ, ਫੇਰ ਹੀ ਉਹ ਕੀੜਿਆਂ ਨਾਲ ਵੀ ਲੜ ਸਕਦਾ।
ਹੂੰ ਹੂੰ
ਜੇ ਬੂਟਾ ਤੰਦਰੁਸਤ ਹੋਊਗਾ ਤੇ ਹੋਊਗਾ ਤਾਂ ਜੇ ਸਾਡੀ ਨਿਊਟਰੀਐਂਟ ਅਸੀਂ ਉਹਦੇ 'ਤੇ ਸਪਰੇਅ ਉਹਦੀ ਤੱਤਾਂ ਦੀ, ਛੋਟੇ ਤੱਤਾਂ ਦੀ ਕਰਾਂਗੇ।
ਅੱਛਾ ਡਾਕਟਰ ਸਾਹਿਬ, ਤੁਸੀਂ ਗੱਲ ਬਹੁਤ ਵਧੀਆ ਦੱਸੀ ਆ ਵੀ ਅਸੀਂ ਛੋਟੇ ਤੱਤਾਂ ਦੀ ਸਪਰੇਅ ਜੇ ਕਰਾਂਗੇ ਤਾਂ ਬੂਟੇ ਵਧੀਆ ਖੜੇ ਹੋ ਸਕਦੇ ਆ, ਹਨਾ। ਅੱਛਾ, ਇੱਕ ਨਾ ਪਿੰਕ ਬੋਲਵਰਮ ਨੇ ਪਿਛਲੇ ਸਾਲਾਂ ਦੇ ਦੌਰਾਨ ਬੜੇ ਸਾਹ ਸੂਤੇ ਸੀ ਕਿਸਾਨ ਵੀਰਾਂ ਦੇ, ਹਨਾ।
ਬਿਲਕੁਲ
ਕੋਈ ਆਧੁਨਿਕ ਤਰੀਕਾ ਨਹੀਂ ਬਣਾਇਆ ਯੂਨੀਵਰਸਿਟੀ ਨੇ ਜਾਂ ਤੁਹਾਡੇ ਮਹਿਕਮੇ ਨੇ ਕਿ ਇਹ ਸੁੰਡੀ ਹੈ ਜਿਹੜੀ ਕੰਟਰੋਲ ਹੇਠ ਰਹੇ?
ਡਾਕਟਰ ਸਾਹਿਬ, ਇੱਕ ਮੇਟਿੰਗ ਡਿਸਰਪਸ਼ਨ ਟੈਕਨੀਕਸ ਜਿਹੜੀਆਂ ਪੰਜਾਬ ਯੂਨੀਵਰਸਿਟੀ, ਪੰਜਾਬ, ਹਾਂਜੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਵੀ ਔਰ ਕੁਝ ਸਾਡੇ ਟਰਾਇਲ ਪਿਛਲੇ ਸਾਲਾਂ ਦੇ ਵਿੱਚ ਵੀ ਲੱਗੇ ਹੈ।
ਮਤਲਬ ਨਰ ਤੇ ਮਾਦਾ ਦਾ ਆਪਸ ਵਿੱਚ ਮੇਲ ਆ ਜਿਹੜਾ ਉਹ ਖਤਮ ਕਰਨਾ। ਅੱਛਾ,
ਮੇਟਿੰਗ ਡਿਸਰਪਸ਼ਨ ਦੇ ਵਿੱਚ ਅਸੀਂ ਮੇਲ ਤੇ ਫੀਮੇਲ ਨੂੰ ਮਿਲਣ ਤੋਂ ਰੋਕਣਾ ਹੈ। ਉਹ ਦੋ ਤਰ੍ਹਾਂ ਦੀ, ਇੱਕ ਸਪਲੈਟ ਹੈ ਜਿਹਦੀ ਇਹ ਹੈ ਕਿ ਜਿਵੇਂ ਆਪਣੀ ਦੰਦਾਂ ਵਾਲੀ ਟਿਊਬ ਹੁੰਦੀ ਉਸ ਤਰ੍ਹਾਂ ਦੀ ਟਿਊਬ ਅਸੀਂ ਬੂਟੇ ਦੇ ਉੱਤੇ ਲਾਉਂਦੇ ਹਾਂ, ਅਤੇ ਇੱਕ ਹੈਗੀ ਹੈ PB note.
ਓਕੇ, ਅੱਛਾ ਜੀ।
PB note ਵਾਸਤੇ ਘੱਟੋ ਘੱਟ ਸਾਨੂੰ 62 62.5 ਏਕੜ ਦਾ ਏਰੀਆ ਚਾਹੀਦਾ, ਜਿਹਦੇ 'ਚ ਅਸੀਂ ਉਹ ਤਾਰ ਦੇ ਰੂਪ ਦੇ ਵਿੱਚ ਉਹਨੇ ਬੰਨ੍ਹਦੇ ਹਾਂ, ਜਿਹਦੇ ਵਿੱਚ ਉਹ ਸੈਕਸ ਫੀਰੋਮੋਨ ਹੁੰਦਾ। ਔਰ ਜਿਹੜੀ ਸਪਲੈਟ ਆ ਉਹਦੇ ਵਿੱਚ ਸਾਨੂੰ 15-16 ਕਿੱਲਿਆਂ ਦੇ ਵਿੱਚ ਵੀ ਅਸੀਂ ਉਹ ਲਾ ਸਕਦੇ ਹਾਂ। ਉਹਦੇ ਨਾਲ ਵੀ ਜਿਹੜਾ ਉਹ ਮੇਲ ਤੇ ਫੀਮੇਲ ਦਾ ਜਿਹੜਾ ਮੇਟਿੰਗ ਡਿਸਰਪਸ਼ਨ ਹੋ ਜਾਂਦੀ ਹੈ, ਮੇਟਿੰਗ ਡਿਸਰਪਟ ਹੋ ਜਾਂਦੀ ਵੀ ਉਹਨਾਂ ਦਾ ਮੇਟ ਨਹੀਂ ਹੁੰਦਾ ਤੇ ਫਿਰ ਉਹ ਆਂਡਾ ਨਹੀਂ ਜਦੋਂ ਬਣਦਾ ਤੇ ਫਿਰ ਸੁੰਡੀ ਨਹੀਂ।
ਨੈਚੁਰਲੀ ਕੁਦਰਤੀ ਹੈ, ਜਦੋਂ
ਵਾਧਾ ਨਹੀਂ ਹੁੰਦਾ ਉਹਨਾਂ ਦੇ ਵਿੱਚ ਫਿਰ।
ਹਾਂਜੀ
ਵਾਧਾ ਹੀ ਨਹੀਂ ਹੋਣਾ, ਜਦੋਂ ਸੁੰਡੀ ਨੇ ਅੰਡਾ ਹੀ ਨਹੀਂ ਦੇਣਾ ਸਰ, ਪਤੰਗੇ ਨੇ ਅੰਡਾ ਹੀ ਨਹੀਂ ਦੇਣਾ, ਤੇ ਫਿਰ ਉਹ ਨੈਚੁਰਲੀ ਹੋਣੀ ਨਹੀਂ ਹੈ, ਸੁੰਡੀ ਵਧਣੀ ਨਹੀਂ।
ਹਾਂ, ਦੇਖੋ ਗੱਲ ਇਹ ਹੁੰਦੀ ਹੈ, ਤਕਨੀਕ ਕੱਢੀ ਆ, ਇਹਦਾ ਅਸਰ ਹੁੰਦਾ।
ਮਿੱਠਾ ਸਿੰਘ ਜੀ, ਪਹਿਲਾਂ ਨਾ ਇੱਕ ਅਮਰੀਕਨ ਸੁੰਡੀ ਬੜਾ ਪੰਗਾ ਪਾਉਂਦੀ ਸੀ, ਹਨਾ, ਉਹ ਹੁਣ ਖਤਮ ਹੋ ਗਈ ਹੈ ਜੀ ਬਿਲਕੁਲ ਹੀ?
ਬਹੁਤ ਬਹੁਤ ਕੰਮ ਖਰਾਬ ਕਰਦੀ ਸੀ ਇਹ।
ਡਾਕਟਰ ਸਾਹਿਬ, ਹੁਣ ਸਾਡੇ ਕੋਲੇ ਜੇ ਅਮਰੀਕਨ ਦਾ ਵੀ ਬਿਲਕੁਲ, ਸਾਡੇ ਕੋਲੇ ਹੁਣ BT1, BT2, ਪਹਿਲਾਂ BT1 ਆਈ, ਫਿਰ BT2 ਆਈ।
ਜਾਂ ਇੱਕ ਚਿੱਤਕਬਰੀ ਸੁੰਡੀ ਵੀ ਸੀਗੀ।
ਬੈਸੀਲਸ ਥਰੂਜੈਨਸਿਸ ਜਿਹੜਾ ਬੈਕਟੀਰੀਆ ਇੰਡਿਊਸ ਕੀਤਾ ਕਾਟਨ ਦੇ ਵਿੱਚ, ਉਹ ਪਹਿਲਾਂ ਜਿਹੜੀ ਪਹਿਲੀ BT1 ਸੀ ਉਹ ਅਮਰੀਕਨ ਬੋਲਵਾਰਮ ਨੂੰ ਕੰਟਰੋਲ ਕਰਦਾ ਸੀ, BT2 ਆ ਗਿਆ। ਫਿਰ ਹੁਣ ਸਾਡੇ ਕੋਲੇ ਜਿਹੜੀ ਹੁਣ ਪਿੱਛੇ ਕਿਸਾਨ ਵੀਰਾਂ ਵੱਲੋਂ ਵੀ ਇਹੀ ਮੰਗ ਕੀਤੀ ਜਾਂਦੀ ਸੀ ਵੀ ਸਾਨੂੰ ਜੇ ਤੁਸੀਂ ਉਹ ਆ ਗਿਆ ਤਾਂ ਹੁਣ ਨਾਲ ਦੀ ਨਾਲ ਤੁਸੀਂ ਆ ਪਿੰਕ ਬੋਲਵਾਰਮ ਵਾਲਾ ਵੀ ਦੇ ਦਿਓ। ਜਾਂ ਪਿੱਛੇ ਸਾਲਾਂ ਦੇ ਵਿੱਚ ਜਿਹੜੇ ਸਾਲ ਚਿੱਟੀ ਮੱਖੀ ਨੇ ਜ਼ਿਆਦਾ ਹਮਲਾ ਕੀਤਾ ਤਾਂ ਲੋਕ ਉਦੋਂ ਇਹ ਵੀ ਕਹਿੰਦੇ ਰਹੇ ਵੀ ਚਿੱਟੀ ਮੱਖੀ ਵਾਲਾ ਵੀ ਰਹਿਤ ਸਾਨੂੰ ਨਰਮਾ ਦਿਓ। ਤੇ ਜਿਹੜੀ ਅਮਰੀਕਨ ਸੁੰਡੀ ਆ, ਅਸੀਂ ਹੁਣ ਅੱਜ ਕੱਲ੍ਹ ਰਿਫਿਊਜੀਆ ਅਸੀਂ ਨਾਲ ਲਵਾਉਂਦੇ ਆ ਜੀ, ਉਹਨਾਂ ਦੇ ਉੱਤੇ ਉਹਨਾਂ ਸੁੰਡੀਆਂ ਦਾ ਹਮਲਾ ਹੋ ਜਾਂਦਾ। ਜਿਹੜਾ ਰਿਫਿਊਜੀਆ ਦਾ ਮਤਲਬ ਇਹ ਹੈ ਵੀ ਜਿਹੜਾ ਹੁਣ ਸੁੰਡੀ ਨੂੰ ਖੁਰਾਕ ਤਾਂ ਦੇਣੀ ਹੈ ਜੀ, ਅਸੀਂ ਕੁਦਰਤ ਨੂੰ ਜਿੱਤ ਨਹੀਂ ਸਕਦੇ।
ਉਹ ਕੀ ਹੁੰਦਾ ਜੀ ਰਿਫਿਊਜ਼ੀਆ ਕੀ ਹੁੰਦਾ?
ਸੁੰਡੀ ਦੀ ਖੁਰਾਕ ਨਾਲ ਹੀ ਪਈ ਹੋਈ ਹੈ।
ਕਿਆ ਬਾਤ ਹੈ ਜੀ, ਆਹ ਤਾਂ ਮਿੱਠਾ ਸਿੰਘ ਜੀ,
ਪਹਿਲਾਂ ਅੱਡ ਆਉਂਦੀ ਸੀ, ਫਿਰ ਉਹ ਕਿਸਾਨ ਵੀਰ ਥੋੜ੍ਹਾ ਜਿਹਾ ਉਹ ਤੋਂ ਬੀਜਣ ਤੋਂ ਪਰਹੇਜ਼ ਕਰਦੇ ਸੀ। ਅੱਜ ਕੱਲ੍ਹ ਉਹ ਨਰਮੇ ਦੇ ਵਿੱਚ ਹੀ ਸਾਡਾ ਰਿਫਿਊਜੀਆ ਵੀ ਆਉਂਦਾ, ਮੇਨ ਸੀਡ ਦੇ ਨਾਲ ਅਸੀਂ ਰਿਫਿਊਜੀਆ ਵੀ ਦਿੰਦੇ ਹਾਂ, ਤਾਂ ਸੁੰਡੀਆਂ ਦੀ ਖੁਰਾਕ ਵੀ ਅਸੀਂ ਦਿੱਤੀ ਹੋਈ ਹੈ ਵੀ ਸੁੰਡੀ ਉਹਦੇ 'ਤੇ ਹੀ ਰਵੇ, ਹਾਂ ਵੀ ਬੀਟੀ ਨੂੰ ਨਾ ਖਾਣ ਲੱਗ ਜੇ।
ਸਾਡੀ ਮੁੱਖ ਫਸਲ ਖਰਾਬ ਨਾ ਹੋਵੇ, ਭੁਲੇਖਾ ਪਾਇਆ, ਸਿੱਧੀ ਜੀ
ਹਾਂਜੀ
ਮਿੱਠਾ ਸਿੰਘ ਜੀ, ਜਿੰਨੀਆਂ ਬੀਟੀਆਂ ਪਾਈ ਜਾਵਾਂਗੇ ਮੈਨੂੰ ਉਨਾ ਹੀ ਨਰਮਾ ਦੇ ਬੀ ਮਹਿੰਗਾ ਹੋਈ ਜਾਣਾ ਨਾ, ਮੈਨੂੰ ਐ ਲੱਗਦਾ ਨਾ।
ਗੱਲ। ਇਹ ਤੇ ਹੈ, ਇਹ ਤੇ ਹੈ, ਪਰ ਦੇਖੋ
ਇਹ ਕਹਿੰਦੇ ਵੀ ਹੁਣ ਪਿੰਕ ਬਾਲ ਵਰਮ ਦੀ ਵੀ ਬੀਟੀ ਵਿੱਚ ਪਾਉਣੀ ਆ, ਹਨਾ।
ਗੱਲ ਇਹ ਆ ਵੀ ਜੇ ਨੱਚਣ ਹੀ ਲੱਗ ਪਏ ਤੇ ਘੁੰਡ ਕਾਹਦਾ। ਡਾਕਟਰ ਸਾਹਿਬ ਜੀ, ਵੈਸੇ ਤਾਂ ਚਲੋ ਸਾਡੇ ਕਿਸਾਨ ਵੀਰ ਬਹੁਤ ਉਦਮੀ ਆ, ਹਿੰਮਤੀ ਆ, ਸਾਰਾ ਕੁਝ ਕਰਦੇ ਆ, ਹੈ ਨਾ।
ਹਾਂ,
ਅਸੀਂ ਵੇਖਿਆ ਪਿੰਡਾਂ 'ਚ ਜਾ ਕੇ ਹਿੰਮਤ ਨਹੀਂ ਹਾਰੀ,
ਨਾ ਜੀ ਨਾ ਨਾ ਨਾ।
ਬਿਲਕੁਲ।
ਹੈ ਨਾ। ਇਸ ਹਾਲਾਤ ਦੇ ਵਿੱਚ ਤੁਸੀਂ ਸਾਡੇ ਖਾਸ ਕਰਕੇ ਜਿਹੜੇ ਆ ਨਰਮੇ ਦੇ ਕਿਸਾਨ ਆ ਸਾਡੇ, ਇਹਨਾਂ ਨੂੰ ਕੋਈ ਖਾਸ ਗੱਲ ਕਹਿਣਾ ਚਾਹੋਗੇ?
ਉਹਦੇ 'ਚ ਮਿੱਠਾ ਸਿੰਘ ਜੀ ਇਹ ਹੈ ਵੀ ਜਿੱਥੇ ਸਾਨੂੰ ਲੱਗਦਾ ਵੀ ਪਾਣੀ ਦਾ ਦਬਾਅ ਹੈਗਾ ਤਾਂ ਸਾਨੂੰ ਪਾਣੀ ਸਭ ਤੋਂ ਪਹਿਲਾਂ ਖੇਤ 'ਚੋਂ ਕੱਢਣਾ ਚਾਹੀਦਾ ਨਰਮੇ ਵਾਲੇ ਦੇ ਵਿੱਚੋਂ।
ਹੂੰ
ਅਤੇ ਜੇ ਕਿਤੇ ਨਰਮਾ ਸਾਡਾ ਝਖੇੜੇ ਨਾਲ, ਹਨੇਰੀ ਨਾਲ ਟੇਢਾ ਵੀ ਹੋਇਆ ਤਾਂ ਉਹਨੂੰ ਵੀ ਖੜ੍ਹੇ ਕਰਕੇ ਸਾਨੂੰ ਉਹਦੇ ਨਾਲ ਵੀ ਜੇ ਅਸੀਂ ਮਿੱਟੀ ਲਾ ਦਈਏ ਤਾਂ ਉਹ ਚੰਗੀ ਗੱਲ ਆ। ਉਹਦੇ ਨਾਲ ਥੋੜ੍ਹਾ ਜਿਹਾ ਸਾਡੇ ਜਿਹੜੇ ਥੱਲੇ ਵਾਲੇ ਪਾਸੇ ਟੀਂਡੇ ਦਬਾਅ ਨਾਲ ਥੱਲੇ ਆ ਗਏ, ਉਹ ਟੀਂਡੇ ਗਲਣ ਤੋਂ ਬਚ ਜਾਣਗੇ ਔਰ ਉਹਨਾਂ ਨੂੰ ਹਵਾ ਲੱਗ ਜੂਗੀ ਤਾਂ ਟੀਂਡੇ ਉਹ ਖਿੜ ਜਾਣਗੇ। ਸਭ ਤੋਂ ਦੋ ਜ਼ਰੂਰੀ ਇਹ ਕੰਮ ਕਰਨ ਵਾਲੇ ਆ। ਤੀਜੀ ਗੱਲ ਜਿਹੜੀ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਵੀ ਉਹਦੀ ਜਿਹੜੀ ਸਾਨੂੰ ਛੋਟੇ ਤੱਤਾਂ ਦੀਆਂ ਸਪਰੇਆਂ ਸਾਨੂੰ ਹਰ ਹਾਲਤ ਉਹਦੇ 'ਤੇ ਕਰਨੀਆਂ ਚਾਹੀਦੀਆਂ, ਕਿਉਂ ਜੜ੍ਹਾਂ ਸਾਡੀਆਂ ਹਿੱਲ ਗਈਆਂ, ਉਹਨਾਂ ਨੇ ਓਨੇ ਤੱਤ ਥੱਲਿਓਂ ਉਨੀ ਮਜ਼ਬੂਤੀ ਨਾਲ ਨਹੀਂ ਲੈ ਸਕਣੇ, ਸਾਨੂੰ ਉੱਤੋਂ ਦੇਣੇ ਜ਼ਰੂਰੀ ਹੈ।
ਹੂੰ ਹੂੰ। ਅੱਛਾ ਡਾਕਟਰ ਸਾਹਿਬ, ਜਿਹੜੀ ਪੁਰਾਣੇ ਟਿੰਡੇ ਬਣ ਗਏ ਨਾ ਹੁਣ, ਜਿਹੜੇ ਤੁਸੀਂ ਕਹਿੰਦੇ ਥੱਲੇ ਵੀ ਲੱਗ ਸਕਦੇ ਆ ਬੂਟੇ ਨੂੰ ਖੜਾ ਕਰਨਾ, ਉਹਨੂੰ ਹੀ ਪਹਿਲਾਂ ਚੁਗਣਾ ਪੈਣਾ ਸਾਨੂੰ, ਮਤਲਬ ਉਹੀ ਖਿੜਨਗੇ ਮੈਨੂੰ ਐ ਲੱਗਦਾ।
ਡਾਕਟਰ ਸਾਹਿਬ, ਸਾਡੇ ਕੋਲੇ 45-50 ਦਿਨ 'ਤੇ ਪਹਿਲੀ ਫਲਾਵਰਿੰਗ ਆਉਂਦੀ ਹੈ।
ਹਾਂ,
ਜਿਹੜੀ 45-50 ਦਿਨ ਵਾਲੀ ਸਾਡੀ ਫਲਾਵਰਿੰਗ ਸੀ, ਉਹ ਟੀਂਡੇ ਨਰਮਿਆਂ ਨੂੰ ਲੱਗੇ ਹੋਏ ਆ ਔਰ ਖਿੜ ਗਏ ਆ, ਉਹ ਖਿੜ ਚੁੱਕੇ ਆ, ਮੀਂਹ ਨੇ ਉਹ ਟੀਂਡੇ ਖਰਾਬ ਕਰਤੇ।
ਉਹ ਖਿੜ ਗਏ ਆ। ਹੂੰ।
ਤਾਂ ਅਸੀਂ ਕੱਲ੍ਹ ਵੀ ਕਿਸਾਨ ਵੀਰਾਂ ਨਾਲ ਇਹੀ ਗੱਲ ਕਰਦੇ ਸੀ ਖੇਤਾਂ ਦੇ ਵਿੱਚ ਵੀ ਇਹ ਟੀਂਡੇ ਜੇ ਅਸੀਂ ਤੋੜ ਲਈਏ, ਚੁਗ ਲਈਏ, ਉਹ ਕਪਾਹ ਚੁੱਕ ਕੇ ਨਰਮਾ, ਤਾਂ ਉਹਨੂੰ ਅੱਡ ਰੱਖਣਾ, ਦੂਜੇ ਨਰਮੇ ਦੇ ਵਿੱਚ ਨਹੀਂ ਰਲਾਉਣਾ, ਉਹ ਭਾਅ ਘਟਾਊਗਾ, ਸਾਡਾ ਰੇਟ ਘਟਾਊਗਾ।
ਆਹ ਗੱਲ ਬਹੁਤ ਵਧੀਆ ਜੀ, ਆਹ ਗੱਲ ਬਹੁਤ ਵਧੀਆ ਆ, ਉਹਨੂੰ ਅਲੱਗ ਰੱਖਣਾ, ਸਿਰੇ ਤੇ ਗੰਢ।
ਬਸ ਬਸ ਬਸ, ਕਿ 100 ਗਜ ਰਸਾ ਤੇ ਸਿਰੇ ਤੇ ਗੰਢ। ਸੋ ਗੱਲ ਇਹ ਹੈ ਜੀ, ਮਾਹਰ ਮਾਹਰ ਹੀ ਹੁੰਦੇ ਆ।
ਹਾਂ,
ਇਹਨਾਂ ਦੀਆਂ ਕਈਆਂ ਗੱਲਾਂ ਜਿਹੜੀਆਂ ਉਹਦੇ ਤੇ ਜੇ ਅਸੀਂ ਅਮਲ ਕਰਾਂਗੇ ਤੇ ਅਸੀਂ ਬਹੁਤ ਫਾਇਦੇ 'ਚ ਰਵਾਂਗੇ।
ਰਵਾਂਗੇ,
ਹੁਣ ਆ ਜਾਈਏ ਮੌਸਮ ਵੱਲ।
ਇਹ ਤਾਂ ਬਹੁਤ ਜ਼ਰੂਰੀ ਹੈ ਜੀ। ਪੜ੍ਹੋ ਪੜ੍ਹੋ।
ਨਹੀਂ, ਹੁਣ ਮਤਲਬ ਘਬਰਾਉਣ ਵਾਲੀ ਏਡੀ ਗੱਲ ਹੈ ਨਹੀਂ ਗੀ।
ਅੱਛਾ ਅੱਛਾ, ਚਲੋ ਫੇਰ ਠੀਕ ਆ
ਜਿਹੜਾ ਤਾਪਮਾਨ ਆ ਨਾ, ਇਹ ਪਿਛਲੇ 24 ਘੰਟਿਆਂ 'ਚ ਜਲੰਧਰ ਰਿਹਾ ਵੱਧ ਤੋਂ ਵੱਧ 32.2 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 24.2, ਗੁਰਦਾਸਪੁਰ 'ਚ 33 ਡਿਗਰੀ ਸੈਲਸੀਅਸ ਤੇ 25.2, ਫਿਰੋਜ਼ਪੁਰ 'ਚ ਵੱਧ ਤੋਂ ਵੱਧ 34.2 ਤੇ ਘੱਟ ਤੋਂ ਘੱਟ 25.8, ਪਟਿਆਲਾ 'ਚ 34.8 ਤੇ 26.7 ਡਿਗਰੀ ਸੈਲਸੀਅਸ, ਅੰਮ੍ਰਿਤਸਰ 'ਚ 32.5 ਤੇ 25.7 ਤੇ ਬਠਿੰਡਾ 'ਚ ਵੱਧ ਤੋਂ ਵੱਧ 34 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 24.4 ਡਿਗਰੀ ਸੈਲਸੀਅਸ ਜਿਹੜਾ ਜੀ ਤਾਪਮਾਨ ਰਿਹਾ ਆ।
ਜੀ। ਹੂੰ ਮੀਂਹ ਦਾ ਦੱਸੋ ਜੀ, ਕੋਈ ਮੀਂਹ ਤਾਂ ਨਹੀਂ ਆਉਂਦਾ?
ਤੇ ਮੀਂਹ ਦਾ ਕਹਿੰਦੇ ਜੀ ਮੀਂਹ ਦਾ ਕੋਈ ਇੰਨਾ ਜ਼ਿਆਦਾ ਭਿਆਨਕ ਗੱਲ ਨਹੀਂ ਹੈਗੀ, ਬਸ ਥੋੜ੍ਹੀਆਂ ਜਿਹੀਆਂ ਥਾਵਾਂ ਤੇ ਹਲਕੀ ਜਿਹੀ ਬਾਰਿਸ਼ ਪਏਗੀ।
ਅੱਛਾ, ਸ਼ੁਕਰ ਆ ਹਲਕੀ ਹੋਈ ਆ।
ਹਾਂ, ਹੋਰ ਕੋਈ ਮਤਲਬ ਖਤਰਾ ਹੈ ਨਹੀਂ।
ਠੀਕ ਨਹੀਂ ਹੈ, ਚਲੋ ਇਹ ਬਹੁਤ ਵਧੀਆ ਗੱਲ ਹੈ ਜੀ। ਠੀਕ ਹੈ
ਇਹ ਤੇ ਸੀ ਜੀ ਮੌਸਮ ਦਾ ਹਾਲ।
ਜੀ,
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਪ੍ਰੋਗਰਾਮ ਦੇ ਸੰਬੰਧ 'ਚ ਕੋਈ ਸੁਝਾਅ ਸਾਨੂੰ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਇਸ ਤਰ੍ਹਾਂ ਹੈ: ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ। ਜਿੱਥੇ ਨੁਕਸਾਨ ਹੋਏ ਨੇ ਉਸ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦੇ ਹਾਂ, ਪਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਸਾਰੇ ਪਾਸੇ ਠੀਕ ਹੋ ਜਾਣ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ DD Punjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਹਿੰਦ ਜੀ।
ਜੈ ਹਿੰਦ।